ਨੀ ਤੂੰ ਮੇਰੇ ਕੱਪੜੇ ਇਕੱਠੇ ਕਰਤੇ ਹੈ?
ਮੈਂ ਵੀ ਸੁੱਕਣੇ ਪਾਉਣੇ ਸੀ, ਦੇਖ ਕਿੰਨੇ ਗਿੱਲੇ ਆ, ਸੁਕਾਉਣੇ ਨਹੀਂਗੇ।
ਨਾ ਨਾ ਮੇਰੇ ਕਿਹੜੇ ਸੁੱਕ ਗਏ ਹੈ? ਸਵੇਰੇ ਹੀ ਲੱਗ- ਲੱਗ ਜਾਂਦੀਆਂ ਸ਼ੁਰੂ ਹੋਣ ਲੜਾਈਆਂ ਕਰਨ ਹੈ। ਹੋਰ ਤੈਨੂੰ ਕੋਈ ਕੰਮ ਹੀ ਨਹੀਂ ਹੈਗਾ।
ਮੈਂ ਨਹੀਂ ਲੜਾਈ ਕਰਦੀ, ਉੱਤੇ ਬੱਦਲ ਚੜਿਆ ਹੁੰਦਾ, ਮੈਨੂੰ ਤਾਂ ਐ ਸੀ ਵੀ ਛੇਤੀ ਸੁੱਕ ਜਾਣਗੇ ਤੇ ਚੱਲ ਤੈ ਲੱਗ ਜਾਣਗੇ।
ਅੱਛਾ, ਤੂੰ ਦਫ਼ਤਰ 'ਚ ਜਾਣਾ ਹੈ ਨਾ ਵੀ ਤੂੰ ਇਕੱਠੇ ਕਰੇਂਗੀ ਕੱਪੜੇ, ਮੇਰੇ ਕੱਪੜੇ ਨਹੀਂ ਹੈਗੇ। ਆ ਜਾਂਦੀ ਹੈ ਸਵੇਰੇ ਹੀ ਆਡੇ ਲਾਣ, ਸ਼ਰਮੀ ਤਾਰ ਰੱਖੇਗੀ।
ਮੈਂ ਸੁੱਕਣੇ ਪਾਉਣੇ ਆ, ਤੂੰ ਪਰੇ ਚੱਲ।
ਤੂੰ ਪਰੇ ਚੱਲ ਤੂੰ, ਠੀਕ ਹੈ? ਟਿਕਦੀ ਨਹੀਂ ਹੈਗੀ, ਤੈਨੇ ਨਾ ਲਹੂ ਪੀ ਰੱਖਿਆ ਕੱਲ ਦੀ ਕੰਜਰੀ ਨੇ ਬੈਤਲ ਨੇ। ਮੈਂ ਕਹਿੰਦੀ ਕਾਹਨੂੰ ਰੋ- ਲੜਨਾ ਲੜਨਾ, ਪਰ ਹੋਰ ਸ਼ਰਮੇ ਤਾਰ ਲਈ ਕੰਜਰੀਏ, ਤੇਰੇ ਤਾਂ ਮੈਂ ਅੱਜ ਸਿੱਧੀ ਕਰੂੰ ਤੈਨੂੰ ਤਾਂ।
ਨੀ
ਬੈਠ ਦੇ, ਤੈਨੂੰ ਮੈਂ ਕਹਿੰਦੀ ਹਾਂ, ਟਿਕ ਜੂਗੀ ਟਿਕ ਜੂਗੀ, ਪਰ ਇਹ ਬੈਤਲ ਛਿੱਤਰ ਖਾਏ ਨਾ ਟਿਕਦੀ ਨਹੀਂ ਹੈਗੀ, ਟਿਕਦੀ ਨਹੀਂ ਹੈਗੀ। ਕੰਜਰੀ ਨੇ ਲਹੂ ਪੀ ਲਿਆ ਬਹੁਤ ਤੇਰੇ ਨਾ, ਤੈਨੂੰ ਤਾਂ ਮਾਰੂੰਗੀ ਮੈਂ ਤੈਨੂੰ।
ਭੈਣ ਦੇ ਡਾਂਗ ਓਏ, ਇਹ ਛੱਡ ਦੇ, ਛੱਡ ਦੇ, ਆਹੀ
ਨਹੀਂ ਤੂੰ ਬਹੁਤ ਬੈਤਲ ਨੇ ਲਹੂ ਪੀ ਲਿਆ ਮੇਰਾ। ਮੈਂ ਪਰੇ ਹੋ ਜਾ, ਖੜ ਜਾ, ਅੱਜ ਤਾਂ ਮੈਨੂੰ ਸੁਧਾਰ ਕੇ ਛੱਡੂ। ਮੈਂ ਕੰਜਰੀ ਨੇ ਲਹੂ ਪੀ ਲਿਆ।
ਆਹੀ ਕਸਰ ਰਹਿ ਗਈ ਤੀ। ਵੜ ਜਾ ਪਰਾਂ, ਮਰ ਜਾ ਲੈ ਪਰਾਂ।
ਪਰੇ ਚੱਲ ਤੂੰ, ਤੂੰ ਪਰੇ ਹੋ ਜਾ ਪਾਲੇ। ਤੇਰੀ ਮਰਲੀ ਜੀ ਨੂੰ ਤਾਂ ਮੈਂ ਸੂਤ ਕਰਕੇ ਛੱਡੂ। ਆ ਬੈਤਲ ਨੇ ਲਹੂ ਪੀ ਲਿਆ, ਸਿਉਂਖ ਵਾ ਲੱਗ ਰਹੀ ਐ ਇਹਨੂੰ ਹੈ, ਸਿਉਂਖ ਵਰਗੀ ਜਨਾਨੀ ਐ, ਇਹਨੇ ਲਹੂ ਪੀ ਲਿਆ।
ਮਾੜਾ ਮੋਟਾ ਤੂੰ ਵੀ ਮਾਰ ਦੇ ਚੋਰ। ਲੈ ਓਏ, ਇਹ ਬਸ ਲੈ, ਲੈ ਓਏ, ਕਾਤੋਂ ਲੈ, ਹਾਏ ਓਏ, ਇਹ ਛੱਡ ਦੇ
ਛੱਡ, ਅੱਜ ਤਾਂ ਇਹਨੂੰ ਮੈਂ ਅੱਜ ਤਾਂ ਇਹਨੂੰ ਮੈਂ ਮੋਟੀ ਕਰਕੇ ਛੱਡੂ।
ਭੈਣ ਦੇ ਡਾਂਗ ਓਏ।
ਪਰ ਪਰੇ ਚੱਲ ਤੂੰ।
ਇਹ ਗਾਹਕਾਂ ਨੂੰ ਵੀ ਔਖੇ ਨੇ ਸਾਹਮਣੀਆਂ ਹੈਂ।
ਹਾਂ ਆਹ ਦੇਖ ਲੈ, ਹੁਣ ਬੋਲੇ ਚਲਾਵੇ ਜਵਾਨ ਹੈ, ਲੰਡਰ ਨੇ ਲਹੂ ਪੀ ਲਿਆ ਮੇਰਾ ਹੈ।
ਤੂੰ ਛੱਡ ਕੇ ਦੇਖ, ਤੈਨੂੰ ਮੈਂ ਦੱਸਾਂ ਪਤਾ, ਖੜ
ਫਿਰ ਛੱਡ ਦੇ, ਛੱਡ ਦੇ,
ਹਾਂ ਆਵਾਜ਼
ਜਾ, ਛੱਡ।
ਛੱਡ ਦੇ, ਛੱਡ ਦੇ।
ਤੇਰੀ ਨਿਕਲਦੀ ਨਹੀਂ, ਹਾਲੇ ਵੀ ਬੋਲਦੀ ਹੈ, ਦੇਖ ਲੈ ਹੈ।
ਹਾਏ ਓਏ, ਇਹ ਛੱਡ ਦੇ, ਛੱਡ ਦੇ, ਇਹ ਛੱਡ ਦੇ, ਲੈ ਓਏ, ਇਹ ਛੱਡ ਦੇ।
ਰੱਸੀ ਮੱਚ ਗਈ, ਬਲ ਨਹੀਂ ਜਾਂਦਾ ਕੰਜਰੀ ਦਾ। ਪਰ ਛੱਡ,
ਉਹ ਮਰ ਜੂਗੀ, ਮਰ ਜੂ, ਗਲ ਉਹ ਗਲ ਘੁੱਟ ਦੂ
ਵੇਖੀ ਜਾ, ਛੜਾ ਨਹੀਂ ਸਕਦਾਗਾ।
ਮਾਰੂੰਗੀ ਤੇਰੇ ਤੋਂ ਨਹੀਂ ਸਿੱਧੀ ਹੁੰਦੀ ਕੰਜਰਾ, ਤੇ ਮੈਂ ਹੀ ਤੂੰ ਸੂਤ ਕਰੂੰ।
ਭੈਣ। ਇਹ ਛੱਡ ਦੇ, ਦੇਖ ਓਏ, ਉਹ ਲੈ ਛੱਡ ਦੇ ਤੇਰੀ ਦੇ ਭੈਣ ਤੇ ਡਾਂਗ।
ਪਨਾ ਹੋ ਜਾ ਤੂੰ ਕੰਜਰਾ, ਹੁਣ ਹੁਣ ਕੰਜਰਾ ਦੋਨੋਂ ਦੋਨਾਂ ਦੀ ਪਿਛਾੜਾ ਚੂੜੀਆਂ ਪਾ ਲੈ ਤੂੰ ਤਾਂ ਕੰਜਰਾ, ਚੂੜੀਆਂ ਤੇਰੇ ਵੀ ਪਣ, ਤੇਰੀ ਵੀ ਪੀਣਗੇ।
ਉਹ ਬਸ, ਉਹ ਬਸ, ਭੈਣ ਝੋਟੀ।
ਤੂੰ ਕੰਜਰ, ਤੈਨੇ ਵੀ ਲਹੂ ਪੀ ਲਿਆ, ਤੈਨੇ ਵੀ, ਤੂੰ ਵੀ ਨਹੀਂ ਸੁਧਰਦਾ ਹੈਗਾ।
ਉਹ ਹਿਲਾ ਕੇ ਜੇ ਉਹ ਲੋਡ ਕਰ ਲੈ, ਜਮੀ ਕਿਉਂ ਪਈ ਆ? ਨਵੀਆਂ ਨੇ ਗਿਆ, ਪੁਰਾਣੀ ਕਿੱਥੋਂ ਲਿਆਂਦੀ? ਅ, ਗੋਗਲੀ ਕਿਵੇਂ? ਉਹ ਹੋਰ ਰੰਗ ਦੀ ਹੁੰਦੀ ਆ ਹੁਣ ਇਹ। ਹਾਂ ਹਾਂ ਹਾਂ, ਸੌ ਗ੍ਰਾਮ ਤਾਂ ਤੈਨੂੰ ਕਿਹਾ ਸੀਗਾ। ਇਹ ਕਿਹੜੇ ਡਾਟੇ ਵਾਲੀ ਆ ਫਿਰ? ਇਹ ਇਹ ਡੇਢ ਸੌ ਪਾ ਦੇ ਫਿਰ। ਹਾਂ, ਉਹ ਕੋਈ ਨੁਕਸਾਨ ਨਹੀਂ ਕਰਦੀ, ਪਾ ਦੇ ਯਾਰ। ਦਿਮਾਗ ਖਾ ਲਿਆ ਮੇਰਾ ਸਾਲਾ ਵੀ ਸਿਆਪਾ। ਘਰੇ ਰਹਿ, ਘਰੇ ਘਰ ਵਾਲੀ ਦਿਮਾਗ ਖਾ ਲੈਂਦੀ ਆ, ਨਾ ਗੱਲ ਮੰਨੇ ਨਾ ਕੋਈ ਹੋਰ ਹੈ। ਮੇਰੇ ਸਾਲ ਦਾ ਇੱਥੇ ਤਾਂ ਇੱਥੇ ਹੀ ਠੀ- ਘਰੇ ਹੀ ਠੀਕ ਤੀ ਮੈਂ ਤਾਂ, ਇੱਥੇ ਤਾਂ ਭੋਲੇ ਹੀ ਠੀਕ ਹੈ। ਮੇਰੇ ਸਾਲੇ ਹੁਣ ਦਵਾਈ ਦੇਤੀ, ਸਾਰੀ ਗੱਲ ਸਮਝਾਤੀ ਵੀ ਤੁਸੀਂ ਪਾ ਲਓ, ਸਿਆਪਾ ਖਾਨਾ।
ਸਤਿ ਸ਼੍ਰੀ ਅਕਾਲ ਭੈਣੇ। ਹੂੰ, ਇਹਦੇ ਕੀ ਹੋ ਗਿਆ? ਐਵੇਂ ਨੱਕ ਜਿਹਾ ਚੜਾ ਕੇ ਗਈ ਹੈ। ਨਮਸਤੇ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹੋਰ ਕਿਵੇਂ, ਠੀਕ ਹੋ?
ਠੀਕ ਹੈ, ਵਧੀਆ ਵਾ। ਮੈਂ ਤਾਂ ਤੈਨੂੰ ਕਦੋਂ ਦਾ ਡਿੱਕਣ ਲੱਗ ਰਿਹਾ ਦੀ ਕੋੜਨ ਹੈ। ਸਵੇਰੇ ਜਦੋਂ ਮੈਨੂੰ ਪਤਾ ਲੱਗਿਆ, ਹੁਣ ਵੀ ਆਈ, ਹੁਣ ਵੀ ਆਈ, ਬਹੁਤ ਟਾਈਮ ਬਾਅਦ ਗੇੜਾ ਮਾਰਿਆ।
ਬਸ ਤੁਸੀਂ ਵੇਟ ਕੀਤਾ ਸੀ, ਆ ਗਏ।
ਜਦੋਂ ਆ ਬੋਦਾ ਤੇਰੀ ਭੈਣ ਨੂੰ ਵਿਆਹਣ ਗਿਆ ਤੀ, ਤੂੰ ਐਡੀ ਕੁ ਹੁੰਦੀ ਤੀ ਐ, ਫਰਾਕ ਤੇਰੇ ਪਾਈ ਹੁੰਦੀ ਤੀ। ਦੇਖ ਲੈ ਹੈ, ਦਿਨਾਂ ਚ ਕੋੜਨ ਕਿੱਡੀ ਹੋ ਗਈ। ਇੱਕ, ਆ, ਕੈਮਾ ਸਾਲਾ ਕੁੜੇ ਤੈਨੂੰ ਬਾਈ ਮਾਂ, ਫਿਰ ਰਿਸ਼ਤਾ ਰੁਸ਼ਤਾ ਕਰਾਵਾਂ ਮੈਂ?
ਮੈਨੂੰ ਬਾਈਵਾਂ ਲੱਗਿਆ। ਹਾਂਜੀ। ਨਾ ਨਾ, ਹਜੇ ਤਾਂ ਮੈਂ ਕਰਾਉਣਾ ਨਹੀਂ ਵਿਆਹ ਵਿਊ।
ਲੈ ਕੋੜਨ, ਰਿਸ਼ਤਾ ਕਰਾ ਲੈ, ਜਮਾਨਾ ਮਾੜਾ ਹੁਣ ਤਾਂ। ਬਾਈ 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 ਸਾਲ ਦੀਆਂ ਦੋ ਦੋ ਜਵਾਕਾਂ ਦੀਆਂ ਮਾਵਾਂ ਹੋ ਰਹੀਆਂ ਨੇ, ਇਹ ਵੀ ਟਾਈਮ ਹੀ ਹੁੰਦਾ ਹੈ।
ਹਜੇ ਟਾਈਮ ਨਹੀਂ ਹੈਗਾ ਮੇਰੇ ਵਿਆਹ ਕਰਾਉਣ ਦਾ। ਨਾ, ਹਜੇ ਨਹੀਂ ਮੈਂ ਕਰਾਉਣਾ। ਨਹੀਂ ਨਹੀਂ, ਬਾਕੀ ਦੇਖ ਲਾਂਗੇ, ਚਲੋ ਕੀ ਬਣਦਾ ਅੱਗੇ।
ਹੈਂ ਹਾਂ, ਉਹ ਇੱਕ ਗੱਲ ਆ ਮੇਰੇ, ਉਹ ਗੱਲ ਯਾਦ ਆ ਗਈ ਕਿਰਾ, ਜਦੋਂ ਮੈਂ ਬੋਦੇ ਨਾਲ ਗਿਆ ਤੀ, ਅਸੀਂ ਅੰਬ ਲੈ ਗਏ ਹੈ, ਤੈਨੂੰ ਅੰਬ ਫੜਾਤਾ ਤਾਂ ਤਾਂ ਸਾਰੀ ਮੂੰਹ ਲਪੇੜ ਲਿਆ, ਸਾਰੀ ਕੱਪੜੇ।
ਹਾਂਜੀ।
ਮੇਰੇ ਤਾਂ ਉਹ ਗੱਲ ਯਾਦ ਆ ਰਹੀ ਆ, ਹਾਸੀ ਆ ਰਹੀ ਆ ਤੈਨੂੰ ਦੇਖ ਦੇਖ ਕੇ।
ਅੱਛਾ, ਉਹ ਬਚਪਨ ਸੀ ਨਾ, ਤਾਂ ਕਰਕੇ ਪਤਾ ਨਹੀਂ ਲੱਗਿਆ।
ਚੱਲ ਹਾਂ, ਚੱਲ ਭਾਈ, ਗਰਮੀ ਆ, ਆਪਣੇ ਵਾਲੇ ਕਮਰੇ 'ਚ ਵਗ ਚੱਲ, ਏਸੀ ਵਾਲੇ 'ਚ।
ਚਲੋ ਚਲੋ।
ਹਾਂ, ਆ ਗਈ, ਇੰਨਾ ਲੇਟ ਹੋ ਗਈ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ।
ਬਸ ਸੜਕਾਂ ਬਹੁਤ ਮੂਣਕ ਦੀਆਂ ਗੰਦੀਆਂ ਟੁੱਟੀਆਂ ਫੁੱਟੀਆਂ ਪਈਆਂ, ਇੱਕ ਟ੍ਰੈਫਿਕ ਬਹੁਤ ਜ਼ਿਆਦਾ ਹੋ ਰਿਹਾ।
ਹੋਰ
ਚੱਲ ਕਾਹਨੂੰ ਭਾਈ ਨੂੰ ਗੱਲੇ ਲਾਣੀਆਂ, ਆਪਣੇ ਵਾਲੇ ਕਮਰੇ 'ਚ ਚੱਲੋ, ਏਸੀ ਵਾਲੇ 'ਚ।
ਅੱਛਾ, ਬਹਿ ਜਾ, ਅੱਜ ਤਾਂ ਗਰਮੀ 'ਚ ਬਹਿ ਜਾਂਗੇ, ਤੂੰ ਲੈ ਲੈ ਠੰਡੀ ਹਵਾ। ਹੈ ਜਿਹੜੀ ਸਵੇਰੇ ਤੈਨੂੰ ਠੰਡੀ ਹਵਾ ਦਿੱਤੀ ਸੀ, ਉਹ ਥੋੜੀ ਨਹੀਂ ਸੀ।
ਲੈ ਮੈਂ ਤਾਂ ਚੰਗੀਏ ਗੱਲ ਕਹਿਣਾ ਭਾਈ ਵੀ ਤੁਹਾਡੇ ਕਮਰੇ 'ਚ ਏਸੀ ਨਹੀਂ ਹੈਗਾ, ਫਿਰ ਬਿਠਾ ਦੇ ਜਾ ਛੁਰੀਆਂ ਵਾਲੇ ਪੱਖੇ ਥੱਲੇ।
ਕੀ ਹੋ ਗਿਆ ਸਵੇਰੇ?
ਬੇ ਚੰਗਾ, ਤੂੰ ਕੰਮ ਕਰ ਲੈ।
ਹੈਂ
ਚੱਲ ਨੀ ਭੈਣੇ, ਇਹਦੇ ਨਾਲ ਕਿਉਂ ਜਬਲੀਆਂ ਮਾਰੀਆਂ, ਤਾਂ ਸਵੇਰੇ ਲੱਗ ਜਾਂਦੇ ਨੇ ਦਿਮਾਗ ਖਰਾਬ ਕਰਨ।
ਚਲੋ ਚਲੋ।
ਦੇਖੋ ਦੇਖ, ਸਾਰਾ ਦਿਨ ਮਨ ਚ ਪਾਪ, ਸਾਰਾ ਦਿਨ ਮਨ ਚ ਪਾਪ।
ਹੋਰ।
ਹੂੰ। ਫੇਰ ਕਹਿੰਦੇ ਭੋਲਾ ਕਦਰ ਨਹੀਂ ਕਰਦਾ ਕਿਸੇ ਦੀ। ਕਦਰ ਕਿਹੜੇ ਹਿਸਾਬ ਨਾਲ ਕਰੂਗਾ? ਹੂੰ।
ਭੈਣ ਮਰਾ ਗਿਆ ਖੜ ਕੇ ਇਹ ਜੀ ਦੁਕਾਨਦਾਰੀ। ਹੋ ਭੋਲੇ, ਇਹ ਜੇ ਤੇਲ ਤਾਂ ਫੂਕ ਲਿਆ ਕਰ, ਤੁਰ ਕੇ ਆਇਆ ਐਡੀ ਦੂਰੋਂ।
ਲੈ। ਤੇਲ ਤਾਂ ਐ ਦੇਖਣਾ ਦੀ ਬੋਦੇ, ਮੈਂ ਦੇਖੂਆ ਮੇਰੇ ਤੇਲ, ਤੂੰ ਗੱਲਾਂ ਕਹੀ ਜੀਆਂ ਕਰਦਾ।
ਉਹ ਮੈਨੂੰ ਤਾਂ ਐਂ ਤੀ ਵੀ ਤੂੰ ਖੇਤਾਂ 'ਚ ਲੋਕਾਂ ਨਾਲ ਤੁਰਿਆ ਫਿਰਦਾ, ਟੈਂਕੀ ਫੁੱਲ ਕਰਾ ਕੇ ਰੱਖਦਾ। ਮੈਂ ਗੱਲੇ 'ਚ ਵੀ ਨਹੀਂ ਪੰਜਾਹ ਰੁਪਏ ਹੈਗੇ ਤੀ ਯਾਰ ਵੀ ਮੈਂ ਤੇਲ ਤਾਂ ਪਵਾ ਲੈਂਦਾ।
ਲੈ ਉਹ ਗੱਲੇ 'ਚ ਪੰਜਾਹ ਰੁਪਏ ਤਰ੍ਹਾਂ ਕਾਦੇ, ਸਰੀ ਦਾ ਆਧਾਰ ਜਾਂਦੀ ਐ, ਤਰ੍ਹਾਂ ਕਾਦੇ।
ਇਹ ਤਾਂ
ਅਗਲਾ ਚੂਹੇ ਦੀ ਪੁੜੀ ਵੀ ਕਹਿ ਦਿੰਦਾ ਦਸ ਰੁਪਏ ਵਾਲੀ, ਲਿਖ ਲਈ ਲੈ ਬੋਲ।
ਉਹ ਅੱਜ ਆਇਆ ਤੀ ਉਹ ਘੋਲੂ ਬੜੁੱਖਿਆਂ ਵਾਲਾ ਆਇਆ ਤੀ, ਕਹਿੰਦਾ ਮੈਨੂੰ ਦੋ ਪੂੜੀਆਂ ਦੇ ਦੇ ਚੂਹੇ ਵਾਲੀਆਂ, ਕਹਿੰਦਾ ਵੀਹ ਰੁਪਏ ਲਿਖ ਲਈ।
ਹਾਂ,
ਲੈ ਮੈਂ ਵੀਹ ਰੁਪਏ ਮੰਗਦਾ ਚੰਗਾ ਲੱਗੂਗਾ ਯਾਰ? ਨਾਲੇ ਭੋਲਾ ਮੇਰਾ ਤਾਂ ਉੱਥੇ ਭਾਈ ਦਿਮਾਗ ਖਾ ਲਿਆ, ਆਹ ਕਿਵੇਂ ਪਊਗੀ, ਇਹ ਕਿੰਨੇ ਡਾਟੇ ਪੈਣਗੇ, ਇਹ ਕਿੰਨੇ ਗ੍ਰਾਮ ਪਊਗੀ, ਇਹ ਕਦੋਂ ਪਾਉਣੀ ਆ, ਕਿੰਨੀ ਚ ਪਾਉਣੀ ਆ, ਕ ਢੋਲੀ ਚ ਪਾਉਣੀ ਆ, ਕ ਆਈਂ ਛਿੜਕਣੀ ਆ। ਮੇਰਾ ਤਾਂ ਦਿਮਾਗ ਖਾ ਗਏ ਯਾਰ ਉੱਥੇ।
ਬੋਦੇ, ਹੋਰ ਮੈਂ ਤੈਨੂੰ ਕੀ ਕਹਿਣਾ, ਉਹ ਮੇਰਾ ਅੱਧਾ ਦਿਮਾਗ ਤਾਂ ਉਹਨੇ ਲੋਕਾਂ ਨੇ ਐਂ ਫੇਲ ਕਰ ਰੱਖਿਆ ਦੀ। ਕੋਈ ਕਹਿੰਦਾ ਦੀ ਆ ਕਿੰਨੇ ਗ੍ਰਾਮ ਪਾਣੀ ਹੈ ਭਾਈ? ਸੌ ਪਾਣੀ ਹੈ। ਘਰੇ ਜਾ ਕੇ ਮੈਂ ਤਾਂ ਭੁੱਲ ਗਿਆ ਇਹ ਕਿੰਨੇ ਗ੍ਰਾਮ ਪਾਣੀ ਹੈ, ਸੌ ਪਾਣੀ ਹੈ ਬਈ। ਫੇਰ ਖੇਤ ਵਗ ਗਿਆ, ਢੋਲੀ ਭਰ ਲਈ, ਮੈਂ ਸੌ ਗ੍ਰਾਮ ਪਾਤੀ, ਇਹ ਜ਼ਿਆਦੇ ਤਾਂ ਨਹੀਂ? ਨਾ ਜ਼ਿਆਦੇ ਨਹੀਂ। ਫੇਰ ਮੈਂ ਸੌ ਗ੍ਰਾਮ ਤੋਂ ਥੋੜੀ ਜਿਹੀ ਉੱਤੇ ਪਾਤੀ, ਇਹ ਜ਼ਿਆਦੇ ਤਾਂ ਨਹੀਂ? ਐਂ ਦਿਮਾਗ ਖਾਂਦੇ ਨੇ, ਸੁਪਨੇ ਵੀ ਐਂ ਆਈ ਜਾਂਦੇ ਨੇ ਗ੍ਰਾਮਾਂ ਦੇ, ਢੋਲੀਆਂ ਦੇ, ਦਵਾਈਆਂ ਦੇ।
ਭੋਲਿਆ, ਹਜ਼ਾਰ ਤਾਂ ਮੈਨੂੰ ਫੋਨ ਆ ਗਿਆ ਬਾਈ, ਆਹ ਸਾਡੇ ਜੀਰੀ 'ਚ ਆਹ ਹੋ ਗਿਆ, ਸਾਡੇ ਆਹ ਹੋ ਗਿਆ, ਆਹ ਝੰਡਾ ਨਹੀਂ ਹਟਦਾ, ਆਹ ਪੱਤਾ ਮਰੋੜ ਲੱਗ ਗਈ, ਪਤਾ ਨਹੀਂ ਕੀ ਕੁਛ। ਮੇਰਾ ਯਾਰ ਦਿਮਾਗ ਹਿੱਲ ਗਿਆ ਭੋਲਿਆ, ਮੇਰੇ ਵੱਸ ਦਾ ਕੰਮ ਨਹੀਂ ਬਾਈ, ਮੈਂ ਤਾਂ ਘਰੇ ਹੀ ਕੰਮ ਕਰ ਲੂੰਗਾ।
ਲੈ ਹੁਣ ਮੇਰੀ ਵੀ ਸੁਣ ਲੈ, ਘਰੇ ਮੈਂ ਬਹੁਤ ਪਾਈ ਰੱਖਿਆ ਚ ਸਾਰਾ ਦਿਨ, ਉਹ ਤੂੰ ਕਿਵੇਂ ਕੱਟਦਾ ਘਰੇ, ਮੈਨੂੰ ਐਂ ਤਾਂ ਦੱਸ।
ਲੈ ਉਹ ਤਾਂ ਫੋਨ ਕਰਕੇ ਕਹਿੰਦਾ ਜਨਾਨੀਆਂ ਨੂੰ ਨੀ ਸੰਭਾਲ ਸਕਦਾ, ਮੈਨੂੰ ਕਿਵੇਂ ਰੋਹ ਮਾਰਦਾ ਤੀ, ਲੱਗ ਗਿਆ ਤੈਨੂੰ ਪਤਾ ਉੱਥੇ ਮੁਸਕ 'ਚ ਮੇਰੇ ਤਾਂ ਯਾਰ ਨੱਕ ਵੀ ਦੁਖਣ ਲੱਗ ਗਿਆ।
ਓਏ ਓਏ ਉਹ ਮੇਰੇ ਯਾਰ ਹਰੇਕ ਢਾਈ ਮਿੰਟਾਂ ਬਾਅਦ ਹੀ ਲੜਦੀਆਂ ਨੇ, ਢਾਈ ਮਿੰਟ ਪੂਰੇ ਹੋਏ ਉਹਦੀ ਲੜ ਪਈਆਂ, ਉਹਦੇ ਲੜ ਪਈਆਂ। ਅੱਜ ਤਾਂ ਤੈਨੂੰ ਕੀ ਦੱਸਾਂ, ਜਮੀ ਨੌ ਤੇ ਚਵਾਰਾ ਰਹਿ ਗਿਆ।
ਕਿਉਂ?
ਤੇਰੇ ਵਾਲੀ ਨੇ ਮੇਰੇ ਵਾਲੀ ਡੇਗ ਲਈ, ਗਲ ਘੋਟਤਾ ਤੀ, ਅੱਖਾਂ ਬਾਹਰ ਆ ਗਈਆਂ, ਤਾਂ ਮੈਨੂੰ ਪਤਾ ਲੱਗਿਆ ਛੜਾਤੀ, ਹੁਣ ਨੂੰ ਤਾਂ ਤੂੰ ਜੇਲ੍ਹ 'ਚ ਬੈਠਾ ਹੁੰਦਾ।
ਮਾ ਮੇਰਾ ਸਾਲਾ ਪੁੱਠੀ ਕਰਕੇ ਦੋ ਸੌ ਦੇ ਲਾਉਂਦਾ ਕਹੀਆਂ।
ਉਹ ਇੱਕ ਗੱਲ ਤਾਂ ਹੈਗਾ ਓਏ ਬੋਦੇ, ਜਿਵੇਂ ਅੱਜ ਮੈਂ ਦੇਖੀ ਪੋਲਾ ਜਾ ਛੜਾਇਆ ਕਰਾਂ, ਤੇਰੇ ਵਾਲੀ ਮੇਰੇ ਵਾਲੀ ਤੇ ਚੰਗੀਆਂ ਲੱਗ ਗਈ ਅੱਜ।
ਹਾਂ ਲੈ ਇਹ ਐਂ ਲੋਟ ਆਉਂਦੀਆਂ ਨੇ।
ਜੇ ਹਾਂ ਤੂੰ ਮੇਰੇ ਵਾਲੀ ਸਕੀਮ ਨਾਲ ਚੱਲੀ, ਇੱਕ ਦਿਨ ਇਹਨਾਂ ਨੂੰ ਆਪਾਂ ਫੇਰ ਸੈੱਟ ਕਰਦੇ ਆਂ ਦੁਬਾਰੇ। ਮੇਰੀ ਗੱਲ ਸੁਣ, ਉੱਦੇ ਤੇਰੇ ਵਾਲੀ ਨੂੰ ਥੱਲੇ ਕਰੀ, ਮੇਰੇ ਵਾਲੀ ਤੋਂ ਲਵਾਵਾਂਗੇ ਹੈਂ।
ਠੀਕ ਹੈ। ਆ ਆਹੋ।
ਫਿਰ ਇੱਕ ਦੂਜੇ ਦੀਆਂ ਇਹ ਤੈਕ ਮੰਨਿਆ ਕਰਨਗੀਆਂ ਹਨਾ, ਵੀ ਇਹ ਮੈਨੂੰ ਨਾ ਕੁੱਟਦੇ ਨੂੰ ਮੈਨੂੰ ਨਾ ਕੁੱਟ ਜੇ, ਫੇਰ ਇਹਨਾਂ ਦੇ ਕੁਛ ਮਾੜਾ ਮੋਟੇ ਸੁਭਾਅ ਚ ਅੰਤਰ ਆਊਗਾ।
ਹੂੰ।
ਨਹੀਂ ਮੈਂ ਦੇਖ ਲਿਆ ਪੁੱਤੇ, ਆਪਣਾ ਘਰ ਨਹੀਂ ਵਸਦਾ ਹੈਗਾ।
ਨਾਲੇ ਨਾਲੇ ਇੱਕ ਗੱਲ ਆ ਬਾਈ, ਆਪਦੀ ਜਿਹੜੀ ਤੇਰੀ ਦੁਕਾਨਦਾਰੀ ਹੈ ਇਹ ਤੂੰ ਸਾਂਭ, ਡੰਗਰ ਤੇ ਖੇਤ ਇਹਨਾਂ ਨੂੰ ਮੈਂ ਆਪ ਹੀ ਸਾਂਭੂਗਾ ਬਾਈ ਬਣ ਕੇ ਆ ਬੰਨੇ ਤੈਨੂੰ ਹੱਥ। ਬਾਹਲਾ ਔਖਾ ਯਾਰ ਮੈਨੂੰ ਤਾਂ ਉੱਥੇ।
ਉਹ ਤਾਂ ਤੇਰੀ ਮਰਜ਼ੀ ਹੈ। ਦੇਖ ਬੋਦੇ, ਮੈਂ ਤਾਂ ਪਹਿਲਾਂ ਵੀ ਨਹੀਂ ਤੈਨੂੰ ਭੱਜਿਆ ਦੀ ਹੈਗਾ ਵੀ ਭਾਈ ਮੈਂ ਬੈਠੂਗਾ ਮੁਸਕ 'ਚ, ਮੈਂ ਤਾਂ ਤੈਨੂੰ ਕਹਿੰਦਾ ਸੀ ਦੇਖ।
ਹਾਂ ਉਹ ਮੈਨੂੰ ਤਾਂ ਇਹਦੀ ਵੀ ਮੌਜਾਂ ਨੇ ਉੱਥੇ ਕੁਰਸੀ ਤੇ ਬਹਿ ਕੇ ਬਸ ਦਵਾਈ ਚੱਕ ਕੇ ਫੜਾਉਣੀ ਆ, ਦਵਾਈ ਚੱਕ ਕੇ ਫੜਾਉਣੀ ਆ। ਆਹ ਨਹੀਂ ਮੈਨੂੰ ਪਤਾ ਸੀਗਾ ਵੀ ਮੇਰੇ ਸਾਲੇ ਦਿਮਾਗ ਇੰਨਾ ਖਾਂਦੇ ਨੇ।
ਓਏ ਉਹੀ ਤਾਂ ਗੱਲ ਹੈ ਬੋਦੇ, ਤਾਂ ਹੀ ਤਾਂ ਸਿਆਣੇ ਕਹਿੰਦੇ ਨੇ ਵੀ ਦੂਜੇ ਦੇ ਥਾਲ 'ਚ ਲੱਡੂ ਵੱਡਾ ਲੱਗੀ ਜਾਂਦਾ ਉਹੀ।
ਸਹੀ ਗੱਲ ਆ।
ਚੱਲ ਆ ਜਾ।
ਹਾਂ ਮੈਂ ਨਹੀਂ ਬਈ ਜਾਂਦਾ ਭੋਲੇ ਆਪਦਾ, ਕੱਲ ਤੋਂ ਤੂੰ ਹੀ ਜਾਈਂ ਜਰਾ।
ਉਹ ਚੱਲ ਚੰਗਾ ਵਗ ਜੂਗਾ ਹੁਣ,
ਨਾਲੇ ਜੇ ਤੇਲ ਫੂਕ ਲਿਆ ਕਰਾਂ, ਕਈ ਵਾਰੀ ਖੇਤ ਖੂਤ ਵੀ ਜਾਣਾ ਪੈ ਜੇ ਫੇਰ।
ਉਹ ਪਵਾ ਲਿਆਵਾਂਗੇ ਮੇਰੇ ਯਾਰ, ਉਹ ਮੀਟਰ ਤਾਂ ਲੱਗਿਆ ਹੋਇਆ ਤੇ।
ਚੱਲ ਤੂੰ ਹੋਰ ਦੱਸ, ਤੇਰੀ ਪੜ੍ਹਾਈ ਕਿਵੇਂ ਚੱਲਦੀ ਆ? ਹੈਂ?
ਵਧੀਆ ਚੱਲਦੀ ਹੈ ਭੈਣੇ, ਤੂੰ ਦੱਸ ਕਿਵੇਂ ਰਹਿੰਦੀ ਘਰੇ? ਜੀਜੂ ਕਿਵੇਂ, ਠੀਕ ਹੈ?
ਬਸ ਠੀਕ ਹੀ ਆ, ਉਹਦੇ ਤਾਂ ਛੇੜੇ ਹੀ ਨਾ ਛੇੜ।
ਕਿਉਂ?
ਹੋਰ ਆ, ਮੇਰੇ ਪਿਓ ਨੇ ਬਿੱਜੂ ਮਾਰਿਆ ਮੱਥੇ ਮੇਰੇ, ਜ਼ਿੰਦਗੀ ਬਰਬਾਦ ਕਰਕੇ ਰੱਖਤੀ।
ਕਿਉਂ? ਨਾ ਯਾਰ, ਉਹ ਤਾਂ ਬਹੁਤ ਵਧੀਆ ਹੈ।
ਨਾ ਨਾ, ਕੋਈ ਵਧੀਆ ਨਹੀਂ, ਮੈਂ ਹੀ ਕੱਟਦੀ ਆ ਉਹਦੇ ਨਾਲ, ਮੈਨੂੰ ਪਤਾ ਵੀ ਉਹ ਕਿਹੋ ਜਿਹਾ ਬੰਦਾ ਹੈ।
ਨਾ ਯਾਰ, ਸਾਰਾ ਦਿਨ ਕੰਮ ਕਰਦਾ ਵਿਚਾਰਾ ਉਹ।
ਠੀਕ ਹੈ। ਹੂੰ, ਹੋਰ ਕੰਮ ਕਰਦਾ ਹੈ, ਮਸਾਂ ਕੱਢਿਆ ਗੋਹੇ ਕੂੜਿਆਂ ਚੋਂ, ਖੇਤੀਬਾੜੀ ਚੋਂ, ਵੀ ਬਾਹਰ ਦਾ ਵੀ ਮਾੜਾ ਮੋਟਾ ਦੇਖ ਆਇਆ ਕਰ। ਹੈਂ, ਲੜ ਲੜ ਕੇ ਕੱਢਿਆ ਘਰੋਂ।
ਚੱਲ ਹੁਣ,
ਦੁਕਾਨ ਤੇ ਅੱਜ ਪਤਾ ਨਹੀਂ ਕੀ ਲੱਲਰ ਲਾਊਗਾ।
ਚੱਲ ਅੱਜ ਜਿਵੇਂ ਦਾ ਵੀ ਹੈ, ਹੁਣ ਤਾਂ ਤੈਨੂੰ ਕੱਟਣਾ ਪੈਣਾ ਉਹਦੇ ਨਾਲ।
ਕੱਟ ਰਹੀ ਆ, ਜੇ ਹੋਰ ਜੀ ਹੁੰਦੀ ਨਾ ਕੋਈ ਹੁਣ ਨਿਕਲ ਜਾਂਦੀ ਤੇ ਕੌਣ ਰਹਿੰਦੀ ਕਾਲੇ ਮਰਿਆੜ ਦੇ।
ਫੇਰ ਚਲੋ ਕੋਈ ਨਾ, ਹੁਣ ਤਾਂ ਜਾਇਜ਼ਾ ਵੀ ਰਹਿਣਾ ਪੈਣਾ ਭੈਣੇ ਉਹਦੇ ਨਾਲ, ਠੀਕ ਹੈ।
ਅ ਬਸ ਉਹਦਾ ਦੁਖੀ ਕਰ ਰੱਖਿਆ।
ਤੂੰ ਨਾ ਇੰਨੀ ਟੈਨਸ਼ਨ ਲਿਆ ਕਰ, ਤੂੰ ਸਹੀ ਰਿਹਾ ਕਰ।
ਹਾਂ, ਦੁਖੀ ਨਾ ਕਿਉਂ ਰਹਾ, ਤੈਨੂੰ ਨਹੀਂ ਪਤਾ ਐਨਾ ਨਾ ਕੁਝ ਬੋਲੂਗਾ, ਦੇਖ ਲਈ ਆਉਣ ਵਾਲਾ ਹੀ ਹੈ, ਪਤਾ ਨਹੀਂ ਕੀ ਕੁਛ ਕਰਕੇ ਆਇਆ ਅੱਜ।
ਹੂੰ।
ਹਾਂ ਪਾ ਲੈ ਦਰਸ਼ਨ ਆ ਗਿਆ, ਲੈ ਦੇਖ ਲੈ, ਆ ਦੇਖ ਲੈ।
ਸਤਿ ਸ਼੍ਰੀ ਅਕਾਲ ਜੀਜੂ।
ਤੂੰ ਕਹਿੰਨੀ ਐ ਅਕਲ ਐ ਇਹਨੂੰ ਕਿੰਨੀ, ਭਾਂਡੇ ਕਿਵੇਂ ਸੁੱਟਦਾ।
ਕੀ ਹੋ ਗਿਆ ਜੀਜੂ? ਸਤਿ ਸ਼੍ਰੀ ਅਕਾਲ ਜੀਜੂ।
ਮੰਜੂ ਕੱਲੀ ਆਈ ਤੀ ਤੂੰ ਹੈ?
ਹਾਂਜੀ ਹਾਂਜੀ, ਕੱਲੇ।
ਨਾਲ ਨਹੀਂ ਆਇਆ ਕੋਈ ਤੇਰੇ?
ਨਾ, ਕੱਲੇ ਆਈ ਸੀ।
ਇੱਧਰ ਇੱਧਰ ਕਿੱਧਰ ਆਈ ਸੀ ਫਿਰ ਤੂੰ?
ਹਾਂਜੀ, ਬਸ ਪੇਪਰ ਦੇਣ ਆਈ ਸੀ।
ਅੱਛਾ, ਪੇਪਰ ਚੱਲਦੇ ਨੇ।
ਹਾਂਜੀ ਹਾਂਜੀ, ਪੇਪਰ।
ਮੰਜੂ ਲੈ ਤੂੰ ਮੈਨੂੰ ਦੱਸਣਾ ਸੀ ਵੀ ਤੇਰੇ ਪੇਪਰ ਚੱਲਦੇ ਨੇ, ਮੈਂ ਸੁਪਰਡੈਂਟ ਨੂੰ ਕਹਿ ਕੇ ਤੇਰੇ ਨਕਲ ਮਰਾ ਦੂੰਗਾ।
ਨਾ ਜੀਜੂ, ਐਵੇਂ ਤਾਂ ਨਹੀਂ, ਨਕਲ ਤਾਂ ਫਿਰ ਗਲਤ ਗੱਲ ਹੋ ਜਾਂਦੀ ਹੈ ਨਾ ਐਵੇਂ।
ਹੈਂ? ਹਾਂ, ਗਲਤ ਗੱਲ।
ਹਾਂਜੀ।
ਔਰ ਦੁਕਾਨ ਤੇ ਵਧੀਆ, ਤੈਨੂੰ ਪਤਾ ਵੀ ਆਪਣੀ ਦੁਕਾਨ ਪੂਰੀ ਵਧੀਆ ਚੱਲਦੀ ਆ, ਪੂਰਾ ਨਵਾਂ ਮੈਨੂੰ ਲੱਗਦਾ ਘੱਟੋ ਘੱਟ ਬਾਰਾਂ ਤੇਰਾਂ ਪਿੰਡਾਂ 'ਚ ਆਪਣਾ ਨਾਂ ਚੱਲਦਾ ਪੂਰਾ।
ਅੱਛਾ।
ਹਾਂ।
ਹੂੰ, ਸੁਣ ਲੈ ਹੁਣ ਤੂੰ ਇਹਦੀਆਂ ਗੱਲਾਂ ਸੁਣੀ ਚੱਲ।
ਹੋਰ
ਤੇ ਤੁਸੀਂ ਦੀਦੀ ਨਾਲ ਲੜਦੇ ਰਹਿੰਦੇ ਹੋ ਜੀਜੂ?
ਨਾ, ਮੈਂ ਇਹਦੇ ਨਾਲ ਕਦੋਂ ਲੜਦਾ? ਮੈਂ ਤਾਂ ਊਂ ਹੀ ਨਹੀਂ ਲੜਦਾ ਹੈਗਾ।
ਆਹ ਦੇਖ ਕਹੀ ਜਾਂਦੀ ਸੀ, ਹੁਣ ਬੋਲੀ ਜਾਂਦੀ ਸੀ।
ਉਹੀ ਮਾਰਦੀ ਆ ਭਕਾਈ, ਉਹੀ ਕੁੱਤਿਆਂ ਵਾਲੀ ਭਕਾਈ, ਅਨਪੜ੍ਹਾਂ ਵਾਲੀ ਤੇਰੀ। ਤੂੰ ਤੂੰ ਤਾਂ ਮੰਜੂ ਪੜ੍ਹੀ ਲਿਖੀ ਆ।
ਹੂੰ, ਹੋਰ ਆਹ ਦੇਖ ਲੈ, ਐਮਏ ਕਰੀ ਹੋਈ ਹੈ, ਦੇਖ ਲੈ ਇਹਨੇ।
ਹੂੰ।
ਆਇਆ ਵੱਡਾ ਪੜਾਕੂ।
ਨਾਲੇ ਗੱਲ ਸੁਣ, ਨਾਲੇ ਗੱਲ ਸੁਣ ਲੈ ਨੀ, ਮੈਂ ਨੀ ਉਹ ਦੁਕਾਨ ਤੋਂ ਜਾਏਗਾ, ਇੰਨਾ ਹੀ ਮੁਸਕ ਮਾਰਦੀ ਆ ਉੱਥੇ ਦਵਾਈਆਂ ਦੀ। ਇੱਦੋਂ ਤਾਂ ਡੰਗਰਾਂ ਦਾ ਕੰਮ ਵਧੀਆ ਹੈਗਾ, ਇੱਥੇ ਵਧੀਆ ਜੀ ਲੱਗਿਆ ਰਹਿੰਦਾ, ਨਾਲੇ ਘਰੇ ਦਾ ਘਰੇ ਰਹਿਣਾ ਮੈਂ।
ਦੇਖ ਲੈ ਪਾਤੀ ਪੂਰੀ, ਇਹਨੂੰ ਸ- ਦਿਖਾ ਦੋ ਬਾਹਰ ਦਾ। ਹੈ ਮੈਂ ਕਿਹਾ ਵੀ ਬਾਹਰ ਜਾਊਗਾ ਪਤਾ ਲੱਗੂਗਾ ਦੁਨੀਆਦਾਰੀ ਦਾ, ਆ ਪਾਤੀ ਪੂਰੀ ਆ ਕੇ। ਹੈ
ਨਹੀਂ ਇੰਨਾ ਦਿਮਾਗ ਖਾਂਦੇ ਨੇ ਉੱਥੇ, ਆਹ ਦਵਾਈ ਐ ਪਾਉਣੀ ਆ, ਆਹ ਦਵਾਈ ਐ ਪਾਉਣੀ ਆ। ਮੇਰਾ ਤਾਂ ਦਿਮਾਗ ਹਿੱਲ ਗਿਆ ਅੰਦਰੋਂ, ਦਿਮਾਗ ਜਮੀ ਐ ਖਾਲੀ ਹੋਇਆ ਪਿਆ, ਜਮੀ ਟੁੱਟਿਆ ਪਿਆ ਮੈਂ ਇੱਥੇ।
ਤੇ ਬਹਿ ਜਾ, ਉਹ ਤੈਨੂੰ ਤਾਂ ਹੈ ਨਹੀਂ ਅਕਲ ਭੋਰਾ, ਠੀਕ ਹੈ।
ਚੱਲ ਜੇ ਨਹੀਂ ਜਾਂਦਾ ਨਾ ਜਾਣ ਦੇ ਫਿਰ।
ਭੈਣੇ ਰਹਿਣ ਦੇ, ਇੰਨੇ ਖਰਚੇ ਕਰਦੇ ਨੇ ਬੰਦਾ ਤੀਵੀਂ, ਉਹਨਾਂ ਨੇ ਨੱਕ 'ਚ ਦਮ ਕਰ ਰੱਖਿਆਗਾ। ਇਹਨੂੰ ਕੀ ਪਤਾ ਕੁੱਕੜ ਨੂੰ, ਨਹੀਂ ਇਹਨੂੰ ਕੁੱਕੜ ਨੂੰ ਕੁਛ ਨਹੀਂ ਪਤਾ।
ਹਾਂ, ਜਦੋਂ ਮੈਂ ਆਈ ਸੀ ਤੇਰੀ ਦਰਾਣੀ ਮੈਨੂੰ ਨਾ ਨੱਕ ਚੜਾ ਕੇ ਟੱਪੀ ਹੈ, ਪਤਾ?
ਹੋਰ ਉਹਦਾ ਕੀ ਅਕਲ ਨਹੀਂ ਹੈਗੀ ਧੇਲੇ ਦੀ।
ਮੰਜੂ ਇਹ ਤਾਂ ਉਹੀ ਕਹੀ ਜਾਂਦਾ, ਸਵਾਈ ਇਹ ਜਗ੍ਹਾ ਉਹ ਤਾਂ ਨਰਮ ਆ ਉਹ।
ਹੋਰ ਦੇਖ ਲੈ, ਦੇਖ ਲੈ, ਉਹਨਾਂ ਦੀ ਤਾਰੀਫਾਂ ਕਰਦੇ ਨੀ ਚੌਰੇ ਨੇ, ਕੀ ਸ਼ਰਮ ਤਰ ਰੱਖੀ ਐ ਇਹਨੇ ਹਲੇ ਵੀ।
ਹਾਂ ਹਾਂ, ਤੂੰ ਮਥੋਂ ਥਾਪੜੇ ਨਾ ਖਾ ਲਈ।
ਹਾਂ,
ਨਾਲ ਨਾਲੇ ਮੀ ਤੋਂ ਰਿਹਾ, ਮੇਰੀ ਗੱਲ ਗੱਲ ਸੁਣ ਮੜੀ, ਖੜੀ ਹੋ,
ਬਸ ਤੁਸੀਂ ਲੜੋ ਨਾ ਆਪਦਾ, ਮੈਂ ਆਈ ਆ ਨਾ, ਗੱਲ ਕਰੋ ਪਿਆਰ ਨਾਲ ਬਹਿ ਕੇ।
ਕੀ ਗੱਲ ਸੁਣਾ?
ਗੱਲ ਤਾਂ ਸੁਣਾ ਉਰੇ।
ਭੈਣ ਆਈ ਗੱਲ ਕਰ ਲੈਣ ਦੇ, ਗੱਲ ਸੁਣ ਲੈ ਇਹਦੀ।
ਉਹ ਕੋਈ ਨਾ ਕਰ ਲਈ ਫਿਰ, ਗੱਲਾਂ ਕਰਦੇ ਆ ਸਾਰੀ ਰਾਤ ਪੀਆ।
ਚੱਲ ਕੋਈ ਗੱਲ ਨਹੀਂ, ਸੁਣ ਲੈ ਜਾ।
ਲੈ ਦੇਖ ਲੈ, ਹਜੇ ਤੂੰ ਕਰਦੀ ਇਹਦੀਆਂ ਤਾਰੀਫਾਂ।
ਜਾ ਕਰ ਲਓ ਗੱਲ, ਸੁਣ ਲੈ ਜਾ ਕੇ ਗੱਲ।
ਚੱਲ ਹੁਣ ਦੱਸ ਦੇ
ਤੈਨੂੰ ਜਮੀ ਨਹੀਂ ਅਕਲ ਹੈਗੀ, ਉਹਦੇ ਸਾਹਮਣੇ ਕਿਵੇਂ ਬੋਲਦੀ ਤੀ? ਅੱਜ ਤੇਰੀ ਸਰਵਿਸ ਹੋਈ ਐ।
ਬੇ, ਤੈਨੂੰ ਕਿਹਨੇ ਦੱਸਤਾ ਹੈ?
ਲੈ ਭੋਲੇ ਨੇ ਮੈਨੂੰ ਦੱਸਿਆ, ਕਹਿੰਦਾ ਤੇਰੇ ਵਾਲੀ ਕਹਿੰਦਾ ਥੱਲੇ ਢਾਹ ਰੱਖੀ ਤੀ। ਹਾਂ
ਅੱਛਾ, ਭੋਲੇ ਨੇ ਤਾਂ ਮੇਰੀਆਂ ਤਾਂ ਦੱਸਤੀਆਂ, ਆਪਦੀਆਂ ਕਿਉਂ ਨਹੀਂ ਦੱਸੀਆਂ ਹੈ?
ਹੂੰ, ਦੱਸਿਆ ਵੀ ਹਾਂ ਢਾਹ ਰੱਖੀ ਤੀ ਥੱਲੇ ਤੂੰ, ਸਾਰੀ ਗੱਲ ਦੱਸੀ ਆ ਸਾਰੀ।
ਹੂੰ, ਮੈਂ ਨਹੀਂ ਉਹਨੂੰ, ਮੈਂ ਢਾਇਆ ਹੋਇਆ ਸੀ ਥੱਲੇ, ਅੱਜ ਤਾਂ ਮੈਂ ਬੱਦਰੀ 'ਚ ਵਧਾਤੀ।
ਨਹੀਂ ਕਮਲੀਏ, ਮੇਰੀ ਗੱਲ ਸੁਣ ਲੈ, ਉਹ ਸੁੱਕੀ ਜੇ ਮਰ ਗਈ ਨਾ, ਜੇਲ੍ਹ ਹੋ ਜੂਗੀ ਆਪਾਂ ਨੂੰ, ਜੇਲ੍ਹ 'ਚ ਕਿਸੇ ਨੇ ਨਹੀਂ ਕੇਲੇ ਦੇਣ ਆਉਣਾ ਤੈਨੂੰ।
ਚੰਗਾ ਚੰਗਾ, ਕੋਈ ਚੱਜ ਦੀ, ਜੇ ਤੇਰਾ ਮੂੰਹ ਨਹੀਂ ਨਾ ਚੱਜ ਦਾ, ਗੱਲ ਚੱਜ ਦੀ ਕਰ ਲਿਆ ਕਰ। ਨਾਲੇ ਕੋਈ ਨਹੀਂ ਮਰਦਾ ਕਿਸੇ ਪਿੱਛੇ, ਠੀਕ ਹੈ? ਤੂੰ ਐ ਡਰਪੋਕ, ਮੈਂ ਨਹੀਂ ਡਰਦੀ, ਬਥੇਰਾ ਡਰ ਡਰ ਰਹਿ ਲਈ ਇਹਨਾਂ ਤੋਂ।
ਨਹੀਂ ਕਈ ਵਾਰੀ ਸੱਟ ਵੱਜ ਜਾਂਦੀ ਹੁੰਦੀ ਆ ਬੰਦੇ ਤੇ, ਐਂ ਥੋੜੂ ਕਰਦੇ ਹੁੰਦੇ ਨੇ ਜਿਵੇਂ ਤੂੰ ਕਰਦੇ ਆ।
ਕੋਈ ਨਹੀਂ ਵੱਜਦੀ, ਮੈਂ ਤਾਂ ਗੁੱਜੀਆਂ ਮਾਰੀਆਂ ਨੇ।
ਹਾਂ, ਗੁੱਜੀਆਂ ਮਾਰੇ। ਚੰਗਾ ਰੋਟੀ ਲਾ ਲਾ ਫਿਰ, ਭੁੱਖ ਲੱਗੀ ਪਈ ਆ ਮੈਨੂੰ ਤਾਂ।
ਹਾਂ ਲਾ ਲੂੰਗੀ, ਨਾਲੇ ਆ ਲਾ ਦੇ ਕੱਪੜੇ, ਆਹ ਬੈਲਟ ਜੀ ਮਾਰ ਜਾ ਕੇ। ਤੂੰ ਤਾਂ ਨਾ ਸੜੇ ਹੋਏ ਪਜਾਮੇ 'ਚ ਹੀ ਠੀਕ ਐ।
ਨਹੀਂ ਮੈਂ ਤਾਂ ਐਂ ਕਹਿੰਦਾ ਸੀਗਾ, ਚਲ ਇਹ ਤਾਂ ਮੈਂ ਲਾ ਦਿੰਦਾ ਕੱਪੜੇ, ਮੈਂ ਤੇਰੇ ਮੰਜੂ ਨਾਲ ਦੋ ਚਾਰ ਗੱਲਾਂ ਮਾਰ ਲਾਂ ਫਿਰ।
ਤੂੰ ਬਹਿ ਜਾ ਟਿੱਕੇ, ਚੱਲ ਉਧਰ ਕੰਮ ਕਰ ਲੈ, ਕੱਪੜੇ ਬਦਲ ਲੈ, ਮੈਂ ਬਣਾ ਲੈਂਦੀ ਆ ਰੋਟੀ। ਆਇਆ ਗੱਲਾਂ ਮਾਰਨ ਵਾਲਾ।
ਹੈਲੋ ਹੈਲੋ, ਹਾਂ ਮਨੀ, ਹਾਂ ਦਵਾਈ ਦਿੱਤੀ ਤੀ? ਦਵਾਈ ਕਿੱਥੋਂ ਲੈ ਕੇ ਦੀ ਤੂੰ? ਉਹ ਕਾਹਨੂੰ ਚੱਕਿਆ ਯਾਰ ਮੈਨੂੰ ਬਲਦ ਨੇ ਸਿੰਗਾਂ ਤੇ। ਮੇਰਾ ਸਾਲਾ ਹੀ ਕਰਦਾ ਹੁੰਦਾ ਨਾ, ਜੇ ਕੁੜੀ ਹੁੰਦੀ ਵਿਆਹ ਕੇ ਤੋਰਦਾ ਤੇ ਲਾਂਬਾ ਦਵਾਉਂਦਾ ਹੁੰਦਾ ਇਹ। ਮਹਾ ਯਾਰ ਬਥੇਰਾ ਰੋਕਿਆ, ਬਥੇਰਾ ਰੋਕ ਵੀ ਸਾਰੀ ਹੀ ਮੱਚ ਗਈ। ਅੱਛਾ ਚੱਲ ਮੈਂ ਦੇਖਦਾ ਉਹਨੂੰ ਪੁੱਛਦਾ ਕਿਹੜੀ ਦਵਾਈ ਕਰਾਈ ਤੀ। ਆ ਨਾ ਮੈਂ ਖੇਤੇ ਆ ਤੂੰ ਨਾ? ਆ ਗਿਆ ਆ ਗਿਆ ਬਾਈ, ਲਾਂਬਾ ਹੋ ਗਿਆ ਮੈਨੂੰ ਤਾਂ ਆਪੇ ਉਹ ਲੱਗਦਾ। ਆ ਗਿਆ ਆ ਗਿਆ। ਓ ਮੇਰੇ ਯਾਰ,
ਭੋਲੇ 'ਚ ਮੇਰਾ ਕੀ ਕਸੂਰ ਆ ਯਾਰ, ਮੈਂ ਤਾਂ ਸਮਝਾ ਕੇ ਭੇਜਿਆ ਤੇ ਉਹਨੂੰ ਵੀ ਭਾਈ ਐਂ ਪਾਉਣੀ ਆ ਦਵਾਈ।
ਅਗਲਾ ਯਾਰ ਆਪ ਦਾ ਕਸੂਰ ਥੋੜੀ ਮੰਨਦਾ ਹੈ। ਹਾਂ
ਲੈ ਭੋਲੇ ਤੂੰ ਐਂ ਦੱਸ, ਜਦੋਂ ਆਪਣੀ ਜੀਰੀ 'ਚ ਪਾਉਣ ਵਾਸਤੇ ਦਵਾਈ ਦਿੰਦਾ ਤੈਨੂੰ ਮੈਂ ਆਪਣੇ ਢੰਗ ਨਾਲ ਨਹੀਂ ਪਾਉਂਦਾ ਹੁੰਦਾ ਸੀਗਾ?
ਪਤਾ ਯਾਰ ਤੈਨੂੰ ਗਧੀ ਦੀ ਪੂੰਛ ਦਾ ਹੈ, ਤੈਨੂੰ ਬਾਜਰੇ ਤੇ ਚਰੀ ਦਾ ਤਾਂ ਪਤਾ ਨਹੀਂ। ਲਾ ਕੇ ਤੂੰ ਬੈਲਟ ਖੜ ਗਿਆ ਮੇਰੇ ਯਾਰ, ਬੈਲਟ ਲਾ ਕੇ ਆਈ ਫਿਰ ਤਾਂ ਪੂਰੀ ਤਾਂ ਕੋਈ ਨਹੀਂ ਪਾਈ ਹੈਗੀ।
ਨਾਲੇ ਆਪ ਹੀ ਕਹਿੰਦਾ ਬੈਲਟ ਲਾ ਕੇ ਆਈ।
ਓ ਮੇਰੇ ਯਾਰ ਗੱਲ ਹੈ ਕੋਈ ਜੇ ਉਹ ਸ਼ੁਕਰ ਕਰ ਰੱਬ ਨੇ ਤੂੰ ਬੰਦਾ ਬਣਾਤਾ, ਜੇ ਕੁੜੀ ਹੁੰਦੀ ਅਸੀਂ ਤਾਂ ਤੇਰੀ ਬੈੱਡ ਨਮਾਰੀਏ, ਕਦੇ ਟਰਾਲੀ ਚ ਐਂ ਲੈ ਗਏ ਕਦੇ ਐਂ ਲੈ ਗਏ, ਬਸ ਇਸੇ ਕੰਮ ਤੇ ਰਹਿ ਗਏ।
ਮੇਰਾ ਕਸੂਰ ਵੀ ਆ ਕੋਈ?
ਤੇ ਉਹ ਤੇਰੇ ਮਰੀਕ ਤਪਾਨ ਨੂੰ ਪੁੱਛ ਕੇ ਦਾ ਤੇ ਕੀ ਚੰਦ ਚਾੜਿਆ ਨੇ।
ਕੀ ਹੋ ਗਿਆ ਹੁਣ ਹੈ? ਇਹਦੇ ਪਿੱਛੇ ਪੈ ਰਹੇ। ਕੀ ਕਰਤਾ ਹੁਣ ਇਹਨੇ?
ਲੈ
ਲੈ ਕਰਨਾ ਕੀ ਸੀਗਾ, ਮੈਂ ਬੰਦੇ ਨੂੰ ਦਵਾਈ ਸਮਝਾ ਕੇ ਭੇਜਿਆ ਵੀ ਭਾਈ ਤੈਂ ਦਵਾਈ ਐ।
ਖੜ ਜਾ ਓਏ, ਚੁੱਪ ਕਰ, ਮੈਂ ਦੱਸਦਾ। ਜਿਹੜੀ ਖੱਬਲ ਵਾਲੀ ਦਵਾਈ ਹੁੰਦੀ ਹੈ, ਖੱਬਲ ਸੁਕਾਉਣ ਵਾਲੀ, ਉਹ ਇਹਨੇ ਜੀਰੀ ਤੇ ਕਰਾਤੀ ਉਹ ਮਨੀ ਕੇ।
ਵੇ ਫਿਰ ਤੈਨੂੰ ਪਤਾ ਇਹਨੂੰ ਕਿੱਥੇ ਹਜੇ ਪਤਾ ਸੀਗਾ ਕਾਸੇ ਦਾ?
ਲੈ ਹਲੇ ਕੀ ਪਤਾ ਸੀ, ਪਤਾ ਉਦੋਂ ਕੀ ਕਹਿੰਦੀ ਤੀ, ਉਦੋਂ ਕੀ ਕਹਿੰਦੀ ਤੀ, ਕਹਿੰਦੀ ਮੇਰੇ ਘਰ ਵਾਲਾ ਬੈਲਟ ਲਾ ਕੇ ਇਹ ਬੈਠਾ ਗੁਰੂ ਕਹਿੰਦੀ ਦੁਕਾਨ 'ਚ। ਹੈ
ਤੇ ਫਿਰ ਮੈਨੂੰ ਤਾਂ ਸਹੀ ਕਹੀ ਸੀ, ਮੈਂ ਇਹਨੂੰ ਕੁਛ ਗਲਤ ਕਿਹਾ ਸੀ?
ਸਹੀ ਕਹੀ ਜੀ, ਇਹ ਡੰਗਰਾਂ ਵਰਗਾ ਤਾਂ ਹੈਗਾ ਜਿਹਨੂੰ ਪਤਾ ਹੀ ਨਹੀਂ ਕਾਸੇ ਦਾ ਹੈ। ਬੋਲ
ਲੈ ਆਪ ਹੀ ਤਾਂ ਤੂੰ ਕਿਹਾ, ਕਹਿੰਦਾ ਦੁਕਾਨ ਤੇ ਬੈਠਾ ਰਹੀ, ਜੇ ਹੁਣ ਮੈਂ ਉਹਦੇ ਨਾਲ ਜਾਂਦਾ ਫਿਰ ਪਵਾ ਕੇ ਨਾ ਆਉਂਦਾ ਆਪਦੇ ਢੰਗ ਨਾਲ।
ਫਿਰ ਮੇਰੇ ਸਾਲਿਆ ਮੈਂ ਐ ਕਿਹਾ ਤੀ ਵੀ ਤੇ ਖੱਬਲ ਵਾਲੀ ਦਵਾਈ ਕਰਾ ਦੀ ਜੀਰੀ ਤੇ ਹੈ।
ਤੂੰ ਕਹਿੰਦਾ ਦੁਕਾਨ, ਹਾਂ ਫਿਰ ਉਹਨੂੰ ਸਮਝਾ ਕੇ ਭੇਜਿਆ ਜਦੋਂ
ਹਾਂ ਲੈ ਮੇਰੀ ਗੱਲ ਸੁਣ ਲੈ ਭਾਈ, ਲੱਖ ਰੁਪਏ ਦੀ ਅਗਲੇ ਦੀ ਫਸਲ ਖਰਾਬ ਹੋ ਗਈ, ਮਸਾਂ ਹੱਥ ਬੰਨ ਕੇ ਪੈਣਾ ਛੜਾਇਆ ਉਹਨਾਂ ਤੋਂ ਹੈ।
ਹਾਂ,
ਪੰਜਾਹ ਹਜ਼ਾਰ ਉਹ ਅਗਲਾ ਭੁਗਤੂਗਾ, ਪੰਜਾਹ ਹਜ਼ਾਰ ਆਪਾਂ ਨੂੰ ਦੇਣਾ ਪਊਗਾ। ਉਹ ਜਿਹੜਾ ਪੰਜਾਹ ਹਜ਼ਾਰ ਹੈ ਤੈਨੂੰ ਕਾਪੀ ਲਾਉਣ ਦਾ ਬੜਾ ਚੌਤੀ, ਉਹ ਪੰਜਾਹ ਹਜ਼ਾਰ ਸੋਡੀ ਕਾਪੀ ਤੇ ਲਿਖਿਆ ਜਾਊਗਾ।
ਕਿਉਂ ਸਾਡੀ ਤੇ ਕਿਉਂ ਲਿਖੇਗਾ? ਬੜਾ ਚਲਾਕ ਹੈ ਤੂੰ ਹੈ।
ਆਇਆ ਕਿਵੇਂ ਭੋਲੇ ਪੱਚੀ ਪੱਚੀ
ਕਿਉਂ ਦਵਾਈ ਕਿਹਨੇ ਕਰਾਈ?
ਉਦੋਂ ਤਾਂ ਕਹਿੰਦਾ ਸੀ ਅੱਧੋ ਅੱਧ ਕਰਾਂਗੇ, ਹੁਣ ਲਿਖ ਲੈ ਤੇਰੀ ਤੇ ਵੀ ਪੱਚੀ ਹਜ਼ਾਰ ਤੇਰੇ ਤੇ ਲਿਖ ਦੇ, ਪੱਚੀ ਹਜ਼ਾਰ ਸਾਡੀ ਤੇ ਲਿਖ ਦੇ।
ਇਹ ਗੱਲ ਝੂਠ।
ਅਸੀਂ ਕਾਹਤੋਂ ਭਰਾਂਗੇ ਪੱਚੀ? ਤੈਨੂੰ ਹੀ ਸ਼ੌਂਕ ਸੀ ਇਹਨੂੰ ਦੁਕਾਨ ਤੇ ਭੇਜਣ ਦਾ।
ਹਾਂ
ਵੇਖ ਡੰਗਰਾਂ ਵਰਗਾ ਹੈਗਾ ਸੀਗਾ, ਨੁਕਸਾਨ ਕਰਾ ਕੇ ਧਰਤਾ, ਪਸ਼ੂਆਂ ਦੇ ਵਿੱਚ ਰਹਿੰਦਾ, ਦਿਮਾਗ ਵੀ ਪਸ਼ੂਆਂ ਵਰਗਾ ਹੋ ਰਿਹਾ ਇਹਦਾ।
ਹੂੰ ਤਾੜੀ ਤਾਂ ਦੋਨੋਂ ਹੱਥ ਹੀ ਵੱਜਦੀ ਹੈ। ਜੇ ਇਹ ਮਾੜਾ ਮੋਟਾ ਸਮਝਾਉਂਦਾ ਇਹਨੂੰ ਫੇਰ ਕਰਦਾ ਸਹੀ ਕੰਮ ਆ, ਇਹਨੂੰ ਕੀ ਪਤਾ ਸੀ?
ਇਹਨੂੰ
ਨਹੀਂ ਇਹੋ ਜਿਹਾ ਕੁਛ ਪਿਆਰ ਨਾ ਹੁੰਦਾ, ਕਲੇਸ਼ ਪਾ ਕੇ ਤਾਂ ਉਹਨੂੰ ਮਨੀਡਰ ਬਣਾਇਆ ਸੀਗਾ ਘਰ ਦਾ।
ਚੱਲ ਚੰਗਾ
ਹੁਣ
ਮੇਰੀ ਗੱਲ ਸੁਣ, ਇਹਨੂੰ ਗ੍ਰਾਮ
ਚੁੱਪ ਕਰ ਤੂੰ।
ਅਸੀਂ ਨਹੀਂ ਭਰਦੇ ਪੈਸੇ।
ਤੇ ਇਹਨੂੰ ਗ੍ਰਾਮ ਤੇ ਸੌ ਗ੍ਰਾਮ ਦਾ ਤੈਨੂੰ ਪਤਾ ਨਹੀਂ, ਤੂੰ ਇਹਨੂੰ ਚਿਮਣਾ ਬਾਣੀਆਂ ਸਮਝੀ ਬੈਠੀ ਐ। ਹੈ
ਬੇ ਟਿਕ ਜਾ, ਟਿਕ ਜਾ। ਹੈ
ਠੀਕ ਜਾ ਕਹਿੰਦੀ, ਮੇਰੀ ਗੱਲ ਸੁਣ ਲੈ, ਪੰਜਾਹ ਹਜ਼ਾਰ ਤੁਹਾਡੇ ਕਣੀ ਲਿਖਿਆ ਜੂ। ਮੈਂ ਪਹਿਲਾਂ ਗੱਲ ਖੋਲੀ ਦੀ ਬੋਦੇ ਦੇਗਾ ਕਹਿ ਦੀ ਤੈਨੂੰ ਵੀ ਅੱਜ ਤੋਂ ਬਾਅਦ ਜਿਹੜਾ ਨਫਾ ਨੁਕਸਾਨ ਦੁਕਾਨ ਤੇ ਹੋਊਗਾ ਬਾਈ ਜ਼ਿੰਮੇਵਾਰੀ ਤੇਰੀ ਹੈ।
ਅਸੀਂ ਨਹੀਂ ਦਿੰਦੇ ਹੈਗੇ।
ਜੇ ਹੁਣ ਘਰੇ ਉਰੇ ਤੀ ਦੇਖ ਆਪਣੀ ਮੈਂ ਸੱਚ ਡਿਊਟੀ ਮੇਰੀ ਦੀ, ਜੇ ਕੱਟਾ ਮਰਦਾ, ਜੇ ਕੋਈ ਕੱਟਾ ਬੱਛਾ ਮਰਦਾ ਉਹਦੀ ਜ਼ਿੰਮੇਵਾਰੀ ਮੇਰੀ ਤੀ।
ਹੂੰ ਅੱਛਾ, ਅਸੀਂ ਨਹੀਂ ਦਿੰਦੇ।
ਹਾਂ
ਪਹਿਲਾਂ ਤਾਂ ਮੈਂ ਕਹਿੰਦੀ ਸੀ ਵੀ ਚੱਲ ਪੱਚੀ ਹਜ਼ਾਰ ਦੇ ਵੀ ਦੇਵਾਂਗੇ, ਹੁਣ ਨਹੀਂ ਦਿੰਦੀ। ਜਾ ਕਰ ਲੈ ਜੋ ਕਰਨਾ ਹੈ।
ਲੈ
ਜੇ ਭੋਲੇ ਤੈਨੂੰ ਜ਼ਿਆਦਾ ਇੰਨਾ ਹੋ ਗਿਆ ਦੇਖ ਸਾਡੇ ਤੇ ਬੜਾ ਲੱਗਦਾ ਤੂੰ,
ਹੂੰ
ਹਾਂ ਕਰਦੇ ਅੱਡ।
ਸਾਨੂੰ ਤਾਂ ਅੱਡ ਕਰਦੇ ਪਰੇ ਯਾਰ।
ਹਾਂ
ਆ ਅੱਡ ਹੋ ਜਾਓ, ਹੋ ਜਾਓ ਅੱਡ,
ਹਾਂ ਇੱਥੇ
ਹਾਂ ਕਰਦੇ ਕਰਦੇ ਕਰ।
ਹਾਂ ਹੋ ਜਾਓ,
ਵਧੀਆ ਸਗੋਂ ਦੀ ਸਾਨੂੰ ਤਾਂ ਅੱਡ ਹੋ ਅੱਡ। ਵੇਖਦੀ ਤੁਸੀਂ ਕਿਹੜੇ ਸਿਰ ਤੇ ਅੱਡ ਹੁੰਨੇ ਆ।
ਹਾਂ ਨਾਲੇ ਇਹ ਚੰਗੀ ਤਰ੍ਹਾਂ ਹੋ ਜੂਗੀ
ਵੇਖਦੀ ਤੈਨੂੰ ਮੈਂ।
ਹਾਂ ਫਿਰ ਫਿਰ ਹੋ ਜਾਓ, ਫਿਰ ਹੋ ਜਾਓ ਫਿਰ ਅੱਡ ਫਿਰ।
ਖੁਸ਼ ਆ, ਦੇਖ ਲੈ। ਹਾਂ ਤੁਸੀਂ ਤਾਂ ਚਾਹੁੰਦੇ ਇਹੀ ਸੀ।
ਲੈ ਮੇਰੀ ਗੱਲ ਸੁਣ ਲੈ ਬੋਤੇ, ਆਪਣੇ ਲਵੇ ਢਾਈ ਕਿੱਲੇ ਜ਼ਮੀਨ ਦੇ ਨੇ ਦੇਖ ਹਨਾ,
ਹਾਂ ਅਸੀਂ ਇਹ ਦੋਨਾਂ ਜੀ ਰੱਖੀ ਬੈਠੇ ਸੀ।
ਹੂੰ
ਜਿਹੜਾ ਕਨੈਕਸ਼ਨ ਹੈ ਉਹ ਮੇਰੇ ਨਾਲ ਹੈ ਬਾਈ। ਮੇਰੀ ਗੱਲ ਸੁਣ, ਜੇ ਤੂੰ ਪਾਣੀ ਲਵੇਂਗਾ ਉਹ ਬੋਰ ਦਾ ਪੈਸੇ ਦਿਆ, ਪੈਸੇ ਲਿਆ ਕਰੂੰ ਮੈਂ ਘੰਟਿਆਂ ਦੇ।
ਦੇਖ ਲੈ, ਆ
ਆਹ ਤਾਂ ਗੱਲ
ਹਾਂ
ਦੇਖ ਲੈ ਆਇਆ।
ਗਲਤ ਆ ਭੋਲੇ ਤੇਰੀ ਜਮੀ ਯਾਰ।
ਕਿਉਂ ਲੈ ਕਨੈਕਸ਼ਨ ਮੇਰੇ ਨਾਲ ਹੈ ਜਦੋਂ।
ਹਾਂ ਸਾਨੂੰ ਇੰਨੇ ਸਾਲ ਹੋ ਗਏ ਉਰੇ ਉਹ ਕਰਦੇ ਨੂੰ।
ਨਾਲੇ ਜਦੋਂ ਮੇਰੇ ਪੇਕਿਆਂ ਦੀ ਜ਼ਮੀਨ ਹਾਈਵੇ ਤੇ ਆਈ ਸੀ, ਦਸ ਲੱਖ ਉਹਨਾਂ ਨੇ ਦਿੱਤਾ ਸੀ, ਪਲਾਟ ਵੀ ਸਾਡਾ। ਡੰਡੀ ਪਾਓ ਇਸ ਘਰ ਦੇ ਚੋਂ, ਵੱਡੀ ਹੋਈ ਅੱਡ।
ਆਹ ਦੇਖ,
ਅੱਛਾ ਲੈ ਦੇਖ ਲੋ,
ਆਵੇ ਪੇਪਰ ਦੇਖੋ।
ਆਹ ਪਲਾਟ ਤਾਂ ਬਾਬਲੋ ਦੇ ਨਾਂ ਹੈ, ਆਹ ਦੇਖ ਲੈ, ਇਹ ਉਰੇ ਸੋਡਾ ਕੀ ਆ, ਉਰੇ ਡੰਡੀ ਫੜੋ।
ਭੋਲੇ ਆ ਤਾਂ ਬੜਾ ਵੱਡਾ ਧੋਖਾ ਕਰਿਆ ਯਾਰ ਤੈਂ ਫਿਰ।
ਹਾਂ ਲੈ ਧੋਖਾ ਕੀ ਐ।
ਦਿਖਾਤੀ ਜਾਤ ਇਹਨਾਂ ਨੇ ਆਪਦੀ।
ਹਾਂ ਹੂੰ
ਦੇਖ ਲੈ, ਤੂੰ ਹੀ ਰੋਂਦਾ ਸੀ ਮੇਰਾ ਭਰਾ ਐ, ਮੈਂ ਆ ਦੇਖ ਲੈ।
ਹੂੰ
ਮੈਂ ਤਾਂ ਫਿਰ ਆਪਦਾ ਭਾਈ ਸਮਝੇ ਸੀ, ਮੈਨੂੰ ਕੀ ਪਤਾ ਸੀ ਵੀ ਐਂ ਧੱਕਾ ਮਾਰੂ ਇਹ।
ਤੈਨੂੰ ਨਹੀਂ ਚਾਹਤੀ ਹੈਗਾ ਕਾਪੀ ਲਾਣ ਦਾ ਗੱਦ ਕੇ।
ਹਾਂ ਫਿਰ ਹੈਗਾ ਸੀ।
ਲੈ ਲਾ ਲਈ ਹੁਣ, ਹੁਣ ਲਾ ਲਈ ਰਜਿਸਟਰ ਆਪਦਾ।
ਹਾਂ ਸਾਨੂੰ ਨਹੀਂ ਪਤਾ ਸੀ ਵੀ ਤੁਸੀਂ ਇਹੋ ਜਿਹੇ ਗੱਦਾਰ ਨਿਕਲੋਗੇ, ਆਪਦੇ ਭਰਾ ਨਾਲ ਏਡੀ ਵੱਡੀ ਮਾੜੀ ਕਰਤੀ।
ਹਾਂ ਇਹ ਜਿਓ। ਹਾਂ ਚਲੋ ਡੰਡੀ ਫੜੋ ਫਿਰ, ਜਾਓ ਡੰਡੀ ਫੜੋ।
ਅਸੀਂ ਕਿਹੜਾ ਤੁਹਾਡੀ ਕਮਾਈ ਤੇ ਕੀਤਾ, ਮੇਰੇ ਮਾਪਿਆਂ ਨੇ ਦਿੱਤੇ ਸੀ।
ਹਾਂ
ਡੰਡੀ ਲੱਗੋ ਦੋਨੇ ਜਾਣੇ।
ਚਲੋ
ਚਲੋ ਕੰਮ ਕਰੋ ਆਪਦਾ,
ਚੱਲੋ ਤੁਸੀਂ ਵੀ ਜਾਓ, ਜਾਓ
ਇੱਥੇ ਉਧਰ ਬਹਿ ਜਾਣੇ ਜਾ ਕੇ ਫਿਰ ਆਪਦਾ ਬਾਗਲ 'ਚ
ਜਾਓ।
ਤੁਸੀਂ
ਹਾਂ ਬਾਗਲ 'ਚ ਵਗ ਜਾਓ, ਬਾਗਲ 'ਚ ਵਗ ਜਾਓ।
ਟਰਾਲੀ ਭੇਜ ਦਾਂਗੇ, ਆਪਦਾ ਸਮਾਨ ਲੈ ਜਾਂਗੇ ਚੱਕ ਕੇ।
ਜਿੱਥੇ ਜੀ ਕਰਦਾ ਚਲੇ ਜਾਓ।
ਦੇਖ ਲੈ ਭੋਲਿਆ ਤੈਨੂੰ ਭਾਈ ਨਹੀਂ ਰਿਹਾ ਤੂੰ।
ਬਸ ਤੈਨੂੰ ਵੀ ਦੇਖ ਲਿਆ ਯਾਰ, ਦੇਖ ਲਿਆ ਬਸ।
ਹਾਂ ਭਾਈ ਨਹੀਂ ਰਿਹਾ ਲਾਕੇ ਤੀਵੀਂ ਦੇ ਮਗਰ।
ਤੂੰ ਤੂੰ ਕਰੀ ਹੋਈ ਗੱਲ ਤੇ ਖੜਿਆ ਪਹਿਲਾਂ, ਐਂ ਦੱਸ।
ਚਲੋ ਆ ਜਾ ਖੜਿਆ, ਕੋਈ ਗੱਲ ਨਹੀਂ, ਪਛਤਾਏਗਾ ਭੋਲਿਆ ਕੋਈ ਨਾ ਇੱਕ ਦਿਨ।
ਡੰਡੀ ਫੜੋ ਯਾਰ। ਹੂੰ ਬਸ ਪਛਤਾਵੇਂਗਾ ਨਾਲੇ ਹੋਰ ਹੋਰ ਮੇਰੀ ਹੈ।
ਆ ਜਾ ਆ ਜਾ, ਇੱਥੇ ਕਾਹਤੋਂ ਬਹਿ ਰਿਹਾ, ਅੰਦਰ ਆ ਜਾ।
ਹੂੰ।
ਦੇਖ ਲੈ ਰੱਬਾ, ਪਤਾ ਨਹੀਂ ਕੀ ਪਾਪ ਕਰੇ ਸੀ, ਬਸਦੇ ਰਸਦੇ ਘਰ ਚੋਂ ਨਿਕਲਣਾ ਪੈ ਗਿਆ।
ਨਾ ਮੀਤ ਐ ਨਾ ਕਰ, ਹੌਸਲਾ ਰੱਖ, ਉਹ ਪਰਮਾਤਮਾ ਹੈਗਾ ਨਾ, ਪਰਮਾਤਮਾ ਹੈਗਾ, ਸਭ ਠੀਕ ਕਰੂਗਾ।
ਚਲੋ ਤਾਂ ਬਗਾਨੀ ਸੀਗੀ ਹੈਂ, ਤੇਰੇ ਭਰਾ ਨੇ ਵੀ ਨਹੀਂ ਸੋਚਿਆ ਹੈਗਾ ਪੂਰਾ।
ਹੂੰ। ਚਲੋ ਭਾਈ ਕਿਸੇ ਦੇ ਦਿਲ ਦਾ ਕੋਈ ਪਤਾ ਨਹੀਂ ਹੁੰਦਾ ਵੀ ਕੀ ਹੁੰਦਾ ਦਿਲ 'ਚ, ਪਰ ਪਰਮਾਤਮਾ ਤਾਂ ਹੈਗਾ ਨਾ। ਮੀਤ ਐ ਨਹੀਂ ਕਰਦੇ ਹੁੰਦੇ, ਆ ਜਾ। ਓਕੇ ਆ ਹੈ, ਠੀਕ ਆ ਠੀਕ ਆ ਠੀਕ ਆ।
ਏ ਰੱਬਾ, ਮੈਨੂੰ ਵੀ ਚੱਕ ਲੈ।
ਭੋਲੇ ਬਾਈ, ਭੋਲੇ ਬਾਈ ਖੜਾ।
ਹਾਏ, ਕੀ ਹਾਲ ਹੋ ਗਿਆ।
ਓਹੋ, ਕੀ ਹਾਲਤ ਹੋ ਗਈ ਐ? ਕਿਵੇਂ ਹੋ ਗਿਆ ਭੋਲੇ?
ਹੋ ਬੋਦੇ, ਠੀਕ ਹੈ ਤੂੰ?
ਹਾਂ, ਮੈਂ ਤਾਂ ਠੀਕ ਆ ਬਾਈ, ਤੂੰ ਦੱਸ ਆ ਮਾਂ ਕਿਵੇਂ ਹੋ ਗਿਆ ਇਹ?
ਅਸੀਂ ਤਾਂ ਠੀਕ ਆ, ਤੂੰ ਕੀ ਹਾਲ ਕਰ ਲਿਆ?
ਮੇਰਾ ਐਕਸੀਡੈਂਟ ਹੋ ਗਿਆ ਤੀ ਬੋਦੇ।
ਪਤੰਦਰਾ ਤੂੰ ਸੁਨੇਹਾ ਤਾਂ ਲਾ ਦੇ, ਮੈਂ ਕਿਹੜਾ ਮਰ ਗਿਆ ਦੀ, ਜਿਉਂਦਾ ਦੀ ਬਾਈ। ਹੈ
ਸਨੇਹਾ ਕਿਹਨੂੰ ਲਾਵਾਂ ਐ ਦੱਸ, ਕਿਹਨੂੰ ਲਾਵਾਂ?
ਕਿਸੇ ਨੂੰ ਮਰਜ਼ੀ ਕਹਿ ਦਿੰਦਾ ਤੁਰੇ ਜਾਂਦੇ ਨੂੰ ਵੀ ਮੇਰੇ ਭਾਈ ਨੂੰ ਭੇਜ ਦੋ, ਹੈ ਭੱਜੇ ਆਉਂਦਾ ਮੈਂ ਉਹਦੀ ਬਾਈ।
ਹੋਰ ਅਸੀਂ ਕਿਹੜਾ ਇੰਨੇ ਮਾੜੇ ਸੀ ਹੈਂ?
ਬਾਈ ਬੋਦੇ, ਮੈਂ ਤੇਰੇ ਨਾਲ ਬਹੁਤ ਮਾੜੀ ਕਰੀ ਤੀ, ਮੈਨੂੰ ਮੇਰੇ ਕਰਮਾਂ ਦਾ ਫਲ ਮਿਲ ਗਿਆ ਬਾਈ, ਮਿਲ ਗਿਆ, ਮੈਨੂੰ ਮਿਲ ਗਿਆ।
ਨਾ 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 ਭੋਲੇ, ਐ ਨਹੀਂ ਐ ਨਹੀਂ ਕਰਦੇ ਹੁੰਦੇ, ਐ ਨਹੀਂ, ਇਹ ਤਾਂ ਜਿਵੇਂ ਲਿਖਿਆ ਹੁੰਦਾ ਭੋਲੇ ਉਵੇਂ ਹੋ ਜਾਂਦਾ ਹੁੰਦਾ, ਠੀਕ ਆ?
ਚੱਲ ਚੁੱਪ ਕਰ, ਕੋਈ ਨਾ।
ਆਪਣੇ ਆਪਣੇ ਦਿਲਾਂ 'ਚ ਦੂਰੀ ਨਹੀਂ ਪੈਣੀ ਚਾਹੀਦੀ ਭੋਲਿਆ।
ਹਾਂ
ਬਾਈ ਮੈਂ ਤੇਰੇ ਨਾਲ ਬਹੁਤ ਮਾੜਾ ਕਰਿਆ ਤੀ, ਬਹੁਤ ਮਾੜਾ ਕਰਿਆ, ਮੈਨੂੰ ਪਰਮਾਤਮਾ ਨੂੰ ਉਹੀ ਫਲ ਦੇਤਾ ਮੈਨੂੰ ਪਰਮਾਤਮਾ।
ਨਾ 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 ਭੋਲੇ, ਅਸੀਂ ਤੇਰੇ ਨਾਲ ਆਂਗੇ।
ਚੱਲ ਕੋਈ ਨਾ, ਅਸੀਂ ਕਿਹੜਾ ਬਈ ਬੁਰਾ ਮੰਨਿਆ, ਕੋਈ ਨਾ।
ਹੈ ਭੋਲੇ,
ਹੈਂ
ਉਹ ਨਹੀਂ ਦੀਦੀ ਤੇਰੇ ਵਾਲੀ ਬਹੂ ਕਿੱਥੇ ਗਈ ਆ? ਹੈ
ਬੋਦੇ ਤੇਰੀ ਭਰਜਾਈ ਵੀ ਮੈਨੂੰ ਛੱਡ ਕੇ ਭੱਗ ਗਈ, ਕਹਿੰਦੀ ਅਪਾਹਿਜ ਹੋ ਗਿਆ ਤੂੰ, ਕੰਮ ਦਾ ਨਹੀਂ ਕਰਦਾ ਨਹੀਂ।
ਹਾਂ, ਓਏ ਮਾੜੇ ਕਰਮ ਵਾਲੀ, ਮਾੜੇ ਕਰਮ ਵਾਲੀ ਦੀ ਘਰ ਚ ਦਿਲਾ ਪਵਾੜਾ ਪਵਾਤਾ ਆਪਣੇ, ਫਿੱਕ ਪਵਾਤੀ, ਭਾਈਆਂ ਨੂੰ ਅੱਡ ਕਰਾਤਾ।
ਹਾਏ,
ਓਏ ਆਪ ਕਹੇ ਜੀ ਨਿਕਲੀ ਆ, ਤੈਨੂੰ ਆ ਪਏ ਨੂੰ ਛੱਡ ਕੇ ਭੱਜ ਗਈ, ਦੱਸ ਹੈ।
ਹੋਰ
ਚੱਲ ਤੂੰ ਘਬਰਾ ਨਾ ਭੋਲਿਆ, ਹੈ ਹਾਂ ਮੇਰੇ ਵਾਲੀ ਤਾਂ ਹੈਗੀ ਆ। ਹੈ
ਬਾਈ ਤਾਂ ਮੈਨੂੰ ਅੱਜ ਅਹਿਸਾਸ ਕਰਾਤਾ ਵੀ ਭਾਈ ਭਾਈ ਹੁੰਦਾ, ਉਹ ਬਗਾਨਾ ਬਗਾਨਾ ਹੁੰਦਾ ਬੋਦੇ।
ਨਾ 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 ਭੋਲੇ, ਭੋਲੇ ਰੋਣਾ ਰੋਣਾ ਨਹੀਂ ਭੋਲੇ, ਅਸੀਂ ਆ ਗਏ ਨਾ ਭੋਲੇ।
ਚੱਲ ਤੂੰ ਚੁੱਪ ਕਰ, ਰੋ ਨਾ, ਅਸੀਂ ਹੈਗੇ ਆ, ਹੁਣ ਨਾ ਰੋ ਤੂੰ, ਕੋਈ ਨਾ।
ਹੈ ਰੋਣਾ ਰੋਣਾ ਭੋਲੇ, ਰੋਣਾ। ਚੱਲ
ਨਾਲੇ ਆਪ ਨਹੀਂ ਰਹੀ, ਨਾਲੇ ਸਾਨੂੰ ਘਰੋਂ ਕਢਾ ਗਈ ਹੈਂ। ਦੇਖ ਲੈ ਕਹੀ ਜੀ ਚੰਦਰੀ ਨਿਕਲੀ ਆ।
ਚੱਲ
ਬੋਦੇ ਮੈਂ ਤਾਂ ਪਰਮਾਤਮਾ ਮੂਹਰੇ ਹੱਥ ਬੰਨ੍ਹਦਾ ਵੀ ਮੈਨੂੰ ਚੱਕ ਲੈ,
ਓ
ਓਏ ਨਾ ਨਾ
ਮੈਨੂੰ ਚੱਕ।
ਬਸ ਕਰ,
ਭੋਲੇ, ਐ ਕਿਵੇਂ ਚੱਕ ਰੇ, ਅਸੀਂ ਹੈਗੇ ਬਾਈ। ਹੈ ਚੁੱਪ ਕਰ ਤੂੰ, ਨਾਲੇ ਰੋਂਦੇ ਰੋਂਦੇ ਨਹੀਂ ਹੁੰਦੇ ਭੋਲੇ, ਰੋਣਾ।
ਐ ਨਾ ਬੋਲ ਤੂੰ, ਚੁੱਪ ਕਰ।
ਐ ਐ ਕਰ, ਤੂੰ ਸਾਡੇ ਨਾਲ ਉੱਧਰ ਚੱਲ ਬਾਗਲ 'ਚ, ਬਾਗਲ 'ਚ ਚੱਲ ਸਾਡੇ ਨਾਲ ਤੂੰ।
ਹੋਰ ਚੱਲ ਉੱਥੇ ਮੈਂ ਤੈਨੂੰ ਆਪੇ ਹੀ ਰੋਟੀ ਪਾਣੀ ਬਣਾ ਕੇ ਦਊਂਗੀ,
ਹਾਂ ਹਾਂ ਹਾਂ
ਨਾ ਬੋਦੇ,
ਤੂੰ ਬਾਹਲੀ ਟੈਨਸ਼ਨ ਨਾ ਲੈ।
ਹੈ
ਨਾ ਬੋਦੇ, ਐਡੀ ਵੱਡੀ ਕੋਠੀ ਕਿਸ ਕੰਮ ਦੀ ਆ ਓਏ, ਕਿਸ ਕੰਮ ਦੀ ਆ? ਤੁਸੀਂ ਉਰੇ ਆ ਜਾਓ, ਸੋਡੀ ਐ, ਸੋਡੀ ਐ। ਮੇਰੇ ਕਿਹੜਾ ਜਵਾਕ ਰੋਂਦੇ ਨੇ, ਮੈਂ ਕਿਹਨੂੰ ਦੇਊਂਗਾ ਕੋਠੀ, ਇਹਦਾ ਦੱਸ ਦੇ।
ਓਏ ਕਾਲੇ ਮੂੰਹ ਵਾਲੀ ਜੇ ਕੱਲ ਨੂੰ ਫੇਰ ਆ ਗਈ ਫੇਰ ਭਜਾ ਦੂ ਭੋਲਿਆ।
ਹੋਰ ਬਈ ਸਾਨੂੰ ਤਾਂ ਡਰ ਲੱਗਦਾ ਹੁਣ ਲੜਾਈ ਤੋਂ, ਅਸੀਂ ਤਾਂ ਉੱਥੇ ਹੀ ਲੈ ਜਾਂਗੇ ਤੇਰੀ, ਉੱਥੇ ਹੀ ਸੇਵਾ ਪਾਣੀ ਕਰਾਂਗੇ ਸਾਰੀ।
ਹੈ ਆਪ ਆਪਣਾ ਭੋਲਿਆ ਕਿੰਨਾ ਪਿਆਰ ਤੇ ਇੱਕ ਦੂਜੇ ਤੋਂ ਬਿਨਾਂ ਰੋਟੀ ਨਹੀਂ ਖਾਂਦੇ ਦੀ ਆਪਾਂ। ਹੈ ਜ਼ਿਆਦਾ ਉਹ ਗੱਲ ਤੇਰੇ। ਹੈ ਹਾਂ
ਉਹੀ ਤਾਂ ਗੱਲ ਐ ਬੋਦੇ, ਆਪਾਂ ਇੱਕ ਪਲੇਟ 'ਚ ਇਕੱਠੇ ਬੈਠ ਕੇ ਰੋਟੀ ਖਾਂਦੇ ਹੁੰਦੇ ਤੇ ਮਾਂ ਪਰਮਾਤਮਾ ਮੂਹਰੇ ਹੱਥ ਬੰਨ੍ਹਦੀ ਹੁੰਦੀ ਤੀ ਵੀ ਰੱਬਾ ਮੇਰੇ ਪੁੱਤਾਂ ਦਾ ਪਿਆਰ ਐਂ ਬਣਾਈ ਰੱਖੀ, ਐਂ ਬਣਾਈ ਰੱਖੀ।
ਬਈ ਭਰਾ ਤਾਂ ਭਰਾ ਹੀ ਹੁੰਦੇ ਨੇ, ਦੇਖ ਲੈ ਹੈਂ, ਕੋਈ ਨਹੀਂ ਖੜਦਾ ਕਿਸੇ ਕੋਲ ਆ ਕੇ।
ਭੋਲੇ ਆਪਣਾ ਪਿਆਰ ਤਾਂ ਭੋਲੇ ਉਵੇਂ ਹੀ ਆ।
ਹੋਰ ਸੈੱਟ ਹੋ ਕੇ ਬੈਠ।
ਹੈ ਉਹਨੇ ਨਹੀਂ ਰਹਿਣ ਦਿੱਤਾ, ਉਹਨੇ ਨਹੀਂ ਰਹਿਣ ਦਿੱਤਾ।
ਜੇ ਨਾ ਤੂੰ ਉਹਦੇ ਪਿੱਛੇ ਲੱਗਦਾ, ਇਹੋ ਜਿਹਾ ਕੁਝ ਹੋਣਾ ਹੀ ਨਹੀਂ ਸੀ।
ਉਹਨੇ ਰੋਟੀ ਪਾਣੀ ਦੱਸ ਪਹਿਲਾਂ, ਹੈਂ, ਖਾਧਾ ਕੁਛ ਤੈਂ?
ਨਾ
ਹੈ
ਕੀ ਲਿਆਵਾਂ? ਦਲੀਆ ਬਣਾ ਕੇ ਲਿਆਵਾਂ?
ਨਾ ਬੋਦੇ। ਹਾਂ ਲਿਆ ਭਰਜਾਈ, ਦਲੀਆ ਬਣਾ ਲਿਆ।
ਜਾ ਨੀ ਤੂੰ ਦਲੀਆ ਬਣਾ ਕੇ ਲਿਆ, ਜਾ ਹੋ ਖੜੀ।
ਚੱਲ ਮੈਂ ਬਣਾ ਕੇ ਲਿਆਉਂਦੀ ਆ।
ਹਾਂ, ਅਸ- ਅਸੀਂ ਅਸੀਂ ਤੇਰੇ ਕੋਲ ਹੀ ਆ ਭੋਲੇ, ਅਸੀਂ ਕਿਤੇ ਨਹੀਂ ਜਾਂਦੇ ਤੇਥੋਂ, ਅਸੀਂ ਵੱਖ ਹੋ ਸਕਦੇ ਕਿਤੇ?
ਚੱਲ ਤੁਸੀਂ ਕਰ ਦੋ ਇਹਨੂੰ ਦਵ- ਆਹ।
ਨੌਹਾਂ ਤੋਂ ਮਾਸ ਵੱਖ ਹੁੰਦਾ ਦੇਖਿਆ ਤੈਂ ਕਦੇ? ਹੈ?
ਹਾਂ ਠੀਕ ਠੀਕ ਹੈ ਬੋਦੇ।
ਹਾਂ, ਜਾ
ਹੋਰ ਟੈਨਸ਼ਨ ਨਾ ਲੈ, ਪੈ ਆਰਾਮ ਕਰ, ਮੈਂ ਲੈ ਕੇ ਆਨੀ।
ਜਾ ਬਣਾ ਲੈ ਦਲੀਆ।
ਚੰਗਾ।
ਬਸ ਬੋਦੇ, ਅੱਜ ਮੈਨੂੰ ਆਪਦੀ ਗਲਤੀ ਦਾ ਅਹਿਸਾਸ ਹੋ ਗਿਆ ਬਾਈ, ਅਹਿਸਾਸ ਹੋ ਗਿਆ। ਮੇਰੇ ਤੋਂ ਬੈਠਾ ਨਹੀਂ ਜਾਂਦਾ, ਮੈਨੂੰ ਪਾ ਦੇ, ਪਾ ਦੇ, ਚੀਸ ਪੈਂਦੀ ਐ, ਚੀਸ ਪੈਂਦੀ ਐ ਬੋਦੇ।
ਨਾ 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 ਭੋਲੇ, ਭੋਲੇ ਅੱਧਾ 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 ਦੁੱਖ ਦੂਰ ਹੋ ਜਾਂਦਾ ਭੋਲੇ, ਅੱਧਾ ਦੁੱਖ ਦੂਰ ਹੋ ਜਾਂਦਾ ਭਾਈ ਨੂੰ ਮਿਲ ਕੇ।
ਏ
ਭਾਈ
ਏ ਰੱਬਾ,
ਆਏ ਇਹੋ ਜਿਹਾ ਤੂੰ ਕਰ ਕੀ ਲਿਆ ਏ?
ਹਾਏ ਹਾਏ ਬੋਦੇ, ਹੁਣ ਤਾਂ ਮੈਂ ਮਰੂੰਗਾ।
ਹੈ ਨਹੀਂ ਨਹੀਂ ਭੋਲੇ, ਮੈਂ ਹੈਗਾ ਨਾ, ਐ ਕਿਵੇਂ ਮਰ ਜਾਏਗਾ ਤੂੰ?
ਆਏ
ਹੈ ਦੱਸ, ਜੇ ਅਸੀਂ ਇੱਥੋਂ ਦੂਰ ਹੋਈਏ ਤਾਂ ਕਹੇ ਇਹੋ ਜਿਹੀਆਂ ਗੱਲਾਂ ਤੂੰ, ਅਸੀਂ ਤੇਰੇ ਨਾਲ ਖੜੇ ਆ।
ਹਾਏ।